ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਅੱਜ ਆਪਾਂ ਕਾਂਗਰਸ ਦੇ ਬਾਰੇ ਗੱਲ ਕਰਦੇ ਹਾਂ। ਜਦੋਂ ਤੋਂ ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਤੀਜੇ ਆਏ ਆ, ਕਾਂਗਰਸ ਦੂਜੇ ਨੰਬਰ ਤੇ ਆਈ ਹੈ। ਠੀਕ ਹੈ, ਮਿਹਨਤ ਵੀ ਕੀਤੀ ਹੈ ਕਾਂਗਰਸ ਨੇ। ਹੁਣ ਕਾਂਗਰਸ ਪੱਬਾ ਭਾਰ ਆ ਵੀ ਵੀਹ ਸੌ ਸਤਾਈ ਦੇ ਵਿੱਚ ਸਾਡੀ ਸਰਕਾਰ ਜਿਹੜੀ ਆ ਬਣ ਜਾਣੀ ਆ। ਵੱਖ-ਵੱਖ ਤਰ੍ਹਾਂ ਦੇ ਸਰਵੇਸ ਜਿਹੜੇ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਘੁੰਮਦੇ ਪਏ ਆ, ਉਹਨਾਂ ਦੀ ਅਥੈਂਟਿਸਿਟੀ ਕੀ ਆ ਇਹਦੇ ਬਾਰੇ ਆਪਾਂ ਗੱਲ ਨਹੀਂ ਕਰਦੇ, ਪਰ ਕਾਂਗਰਸ ਦੇ ਵਿੱਚ ਜਿਹੜਾ ਉਤਸ਼ਾਹ ਹੈ ਇਹਦੇ ਬਾਰੇ ਤੁਹਾਤੋਂ ਸਮਝਦੇ ਆ ਬਈ ਕੀ ਰਾਹੁਲ ਗਾਂਧੀ ਜਿਹੜੇ ਆ ਉਹ ਕੋਈ ਸਰਵੇ ਕਰਾ ਰਹੇ ਆ ਉਹਨਾਂ ਉਮੀਦਵਾਰਾਂ ਨੂੰ ਲੈ ਕੇ ਜਿਨ੍ਹਾਂ ਨੂੰ ਸੀਐਮ ਫੇਸ ਐਲਾਨਿਆ ਜਾ ਸਕਦਾ? ਕੋਈ ਸਰਵੇ ਟੀਮ ਰਾਹੁਲ ਗਾਂਧੀ ਦੀ ਇਸ ਵੇਲੇ punjab ਦੇ ਵਿੱਚ ਸਰਗਰਮ ਹੈ? ਜਿਹੜੇ ਲੀਡਰਸ ਆ ਉਹ ਇਸ ਵੇਲੇ ਕੁਸਰ-ਮੁਸਰ ਕਰ ਰਹੇ ਆ, ਆਪਸ ਦੇ ਵਿੱਚ ਕਾਨਾਫੂਸੀ ਚੱਲਦੀ ਪਈ ਆ ਬਈ ਇਹ ਟੀਮ ਗੁਪਚੁਪ ਤਰੀਕੇ ਨਾਲ, ਬਿਲਕੁਲ ਗੁਪਤ ਤਰੀਕੇ ਦੇ ਨਾਲ ਸਰਵੇ ਕਰ ਰਹੀ ਹੈ। ਇਹ ਸਰਵੇ ਕੀ ਹੈ ਔਰ ਇਹਨਾਂ ਸਰਵਿਆਂ ਦਾ ਇਹਨਾਂ ਜਿਹੜੇ ਲੀਡਰਸ ਆ ਇਹਨਾਂ ਦੇ ਅਕਸ ਤੇ, ਇਹਨਾਂ ਦੇ ਆਧਾਰ ਤੇ ਕੀ ਫਰਕ ਪੈ ਸਕਦਾ ਡੱਲਾ ਸਾਹਿਬ?
ਦੇਖੋ ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਸਾਫ਼ ਕਰ ਦਿਆਂ ਕਿ ਅੱਜ punjab ਦੇ ਵਿੱਚ ਲਗਭਗ ਸਾਰੀਆਂ ਪੋਲੀਟੀਕਲ ਪਾਰਟੀਆਂ ਸਮੇਂ-ਸਮੇਂ ਤੇ ਸਰਵੇਖਣ ਕਰਵਾਉਂਦੀਆਂ ਰਹਿੰਦੀਆਂ ਨੇ ਔਰ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ ਉਹ ਸਿੱਧੇ ਆਪਣੀਆਂ ਸਰਵੇ ਏਜੰਸੀਆਂ ਦੇ ਨਾਲ ਸੰਪਰਕ ਕਰਕੇ ਸਰਵੇ ਕਰਾਉਂਦੇ ਨੇ। ਬਹੁਤ ਸਾਰੀਆਂ ਪਾਰਟੀਆਂ ਆਪਣੇ ਕੈਂਡੀਡੇਟਾਂ ਲਈ ਵੀ ਕਰਾਉਂਦੀਆਂ ਨੇ ਵੀ ਇਸ ਹਲਕੇ 'ਚ ਸਾਡਾ ਕਿਹੜਾ ਕੈਂਡੀਡੇਟ ਦਾ ਨਾਮ ਬੋਲਦਾ ਹੈ, ਕਿਹੜਾ ਤਕੜਾ ਹੈ ਔਰ ਮੁੱਖ ਮੰਤਰੀ ਦੇ ਤੌਰ ਤੇ ਕਿਹੜਾ ਚਿਹਰਾ ਲੋਕਾਂ ਦੀ ਪਸੰਦ ਹੈ।
ਹੂੰ
ਇਹ ਪੋਲੀਟੀਕਲ ਪਾਰਟੀਆਂ ਦੇ ਲਈ ਅੱਜ ਕੱਲ੍ਹ ਇਹ ਰੂਟੀਨ ਮੈਟਰ ਹੋ ਗਿਆ। ਇਹ ਸਰਵੇਖਣ ਨੇ ਜਿਹੜੇ ਰੂਟੀਨ ਮੈਟਰ ਹੋ ਗਿਆ ਔਰ ਜਿਹੜੇ ਸਰਵੇਖਣ ਨੇ ਇਹਨਾਂ ਦੇ ਨਤੀਜੇ ਹਰ ਮਹੀਨੇ ਬਦਲ ਜਾਂਦੇ ਨੇ, ਕਿਉਂਕਿ punjab ਦੀ politics ਦੇ ਵਿੱਚ ਅੱਜ ਦੇ ਸਮੇਂ 'ਚ ਜਿਹੜੇ ਸਾਡੇ ਲੀਡਰ ਨੇ, ਪੋਲੀਟੀਕਲ ਲੀਡਰ, ਉਹਨਾਂ ਦੀ ਜਿਹੜੀ ਬਿਆਨਬਾਜ਼ੀ ਹੈ ਉਹ ਬਿਆਨਬਾਜ਼ੀ ਉਹਨਾਂ ਦੇ ਪੋਲੀਟੀਕਲ ਕਰੈਕਟਰ ਦਾ ਲੋਕਾਂ ਦੇ ਵਿੱਚ ਪ੍ਰਭਾਵ ਬਦਲਦੀ ਰਹਿੰਦੀ ਹੈ।
ਹੂੰ
ਅਸੀਂ ਪਿਛਲੇ ਸਮੇਂ ਤੋਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਲੀਡਰਾਂ ਨੇ ਜਿਸ ਤਰ੍ਹਾਂ ਦੇ ਬਿਆਨ ਦਿੱਤੇ, ਉਸ ਤੋਂ ਬਾਅਦ ਉਹਨਾਂ ਨੇ ਮਾਫੀਆਂ ਮੰਗੀਆਂ। ਰਾਜਾ ਵੜਿੰਗ ਦੀ ਉਦਾਹਰਨ ਸਾਡੇ ਸਾਹਮਣੇ ਹੈ, ਜੋ ਕੁਝ ਤਰਨ ਤਾਰਨ ਦੇ ਵਿੱਚ ਹੋਇਆ। ਸੋ ਹੋਰ ਵੀ ਬਹੁਤ ਸਾਰੇ ਲੀਡਰ ਨੇ ਸਮੇਂ-ਸਮੇਂ ਤੇ ਜਿਨ੍ਹਾਂ ਨੇ ਇਸ ਤਰੀਕੇ ਦੀ ਬਿਆਨਬਾਜ਼ੀ ਕੀਤੀ, ਜਿਸ ਤੋਂ ਬਾਅਦ ਉਹ ਉਹਦੇ ਤੋਂ ਪਿੱਛੇ ਹਟੇ। ਹੁਣ ਜਿਹੜੀ ਗੱਲ ਤੁਸੀਂ ਕਾਂਗਰਸ ਦੀ ਕੀਤੀ ਹੈ, ਸਰਵੇਖਣ ਕਾਂਗਰਸ ਦੇ ਵਿੱਚ ਰੂਟੀਨ ਦਾ ਪ੍ਰੋਸੈਸ ਹੈ, ਲੇਕਿਨ ਰਾਹੁਲ ਗਾਂਧੀ ਜਿਹੜੀ ਇੱਕ ਬਹੁਤ ਵੱਡੀ ਗੱਲ ਕਰ ਰਹੇ ਨੇ, ਜਿਹੜੀ ਸੂਤਰਾਂ ਦੇ ਹਵਾਲੇ ਨਾਲ ਵੱਡੀ ਖਬਰ ਆਈ ਹੈ, ਰਾਹੁਲ ਗਾਂਧੀ, ਕਿਉਂਕਿ punjab ਦੀ ਕਾਂਗਰਸ ਤੋਂ ਰਾਹੁਲ ਗਾਂਧੀ ਔਖਾ ਬੜਾ ਹੈ।
ਹੂੰ ਹੂੰ
ਜਿਸ ਤਰ੍ਹਾਂ ਨਾਲ punjab ਦੇ ਲੀਡਰ ਪਿਛਲੇ ਸਮੇਂ ਦੇ ਵਿੱਚ ਗੁੱਟਬਾਜ਼ੀ ਦਾ ਸ਼ਿਕਾਰ ਰਹੇ, ਸ਼ਕਤੀ ਪ੍ਰਦਰਸ਼ਨਾਂ ਦੇ ਵਿੱਚ ਲੱਗੇ ਰਹੇ, ਮੁੱਖ ਮੰਤਰੀ ਦੇ ਚਿਹਰੇ ਦੀ ਦੌੜ 'ਚ ਆਪੋ ਆਪ punjab ਦੇ ਲੀਡਰ ਪੈ ਗਏ, ਔਰ ਸਮੇਂ-ਸਮੇਂ ਤੇ ਅਸੀਂ ਵੇਖਿਆ ਟਿਕਟਾਂ ਦੇ ਲਈ ਔਰ ਸਮੇਂ-ਸਮੇਂ ਤੇ ਜਿਹੜੇ ਪ੍ਰਭਾਰੀ ਕਾਂਗਰਸ ਦੇ ਲੱਗਦੇ ਰਹੇ ਨੇ, ਸਾਨੂੰ ਯਾਦ ਹੈ ਜਿਹੜੇ ਜਸਵੀਰ ਸਿੰਘ ਡਿੰਪਾ ਸੀ, ਜਿਹੜੇ ਐਮਪੀ ਸੀ ਕਾਂਗਰਸ ਪਾਰਟੀ ਦੇ, ਉਹਨਾਂ ਨੇ ਜਿਹੜਾ ਟਵੀਟ ਕੀਤਾ ਸੀ ਇੱਕ ਆਪਣੀ ਪਾਰਟੀ ਦੇ ਪ੍ਰਭਾਰੀ ਬਾਰੇ, ਜਿਹਦੇ ਬਾਰੇ ਉਹਨਾਂ ਨੇ ਟਵੀਟ 'ਚ ਲਿਖਤਾ ਸੀ ਬਾੜਮੇਰ ਦਾ ਠੱਗ।
ਹੂੰ
ਸੋ ਕਾਂਗਰਸ ਦੇ ਵਿੱਚ ਅੰਦਰੂਨੀ ਤੌਰ ਤੇ ਕਰਪਸ਼ਨ ਦੇ ਐਲੀਗੇਸ਼ਨ, ਗੁੱਟਬਾਜ਼ੀ, ਫੁੱਟ, ਮੁੱਖ ਮੰਤਰੀ ਦੇ ਚਿਹਰੇ ਦੀ ਦੌੜ, ਇਹ ਸਾਰਾ ਕੁਝ ਬਹੁਤ ਵੱਡੀ ਚੁਣੌਤੀ ਰਾਹੁਲ ਗਾਂਧੀ ਲਈ ਬਣਿਆ ਪਿਆ।
ਹੂੰ
ਔਰ ਪੰਜਾਬ ਦੇ ਜਿਹੜੇ ਸਮੀਕਰਨ ਨੇ ਕਾਂਗਰਸ ਦੇ, ਹੁਣ ਰਾਹੁਲ ਗਾਂਧੀ ਇਸ ਦੁਚਿੱਤੀ 'ਚ ਹੈ ਵੀ ਮੈਂ ਪੰਜਾਬ ਦੇ ਵਿੱਚ ਜੱਟ ਸਿੱਖ ਚਿਹਰਾ ਅੱਗੇ ਕਰਾਂ ਸਤਾਈ ਲਈ, ਵੱਡੀਆਂ ਜ਼ਿੰਮੇਵਾਰੀਆਂ ਲਈ, ਮੈਂ
ਹੂੰ
ਹਾਂਜੀ।
ਐਸਸੀ ਭਾਈਚਾਰੇ ਦਾ ਚਿਹਰਾ ਅੱਗੇ ਕਰਾਂ, ਮੈਂ ਗੈਰ ਸਿੱਖ ਭਾਈਚਾਰੇ ਦਾ ਕੋਈ ਚਿਹਰਾ ਅੱਗੇ ਕਰਾਂ, ਜਾਂ ਮੈਂ ਕੋਈ ਮਹਿਲਾ ਦਾ ਚਿਹਰਾ ਅੱਗੇ ਕਰਾਂ। ਇਹ ਇਸ ਵਕਤ ਰਾਹੁਲ ਗਾਂਧੀ ਦੀ ਜਿਹੜੀ ਕੋਰ ਟੀਮ ਹੈ ਜਾਂ ਕੁਝ ਖਾਸ ਉਹਦੇ ਆਲੇ ਦੁਆਲੇ ਦੇ ਲੋਕ ਨੇ ਜਿਨ੍ਹਾਂ ਨੂੰ ਰਾਹੁਲ ਗਾਂਧੀ ਅਕਸਰ ਜ਼ਿੰਮੇਵਾਰੀ ਦਿੰਦਾ ਹੈ ਪੰਜਾਬ ਨੂੰ ਸਟੱਡੀ ਕਰਨ ਦੀ, ਇਹ ਗੱਲ ਚੱਲ ਰਹੀ ਹੈ।
ਹੂੰ
ਔਰ ਇੱਕ ਫਾਈਲ ਬਣਵਾ ਰਿਹਾ ਕਹਿੰਦੇ ਰਾਹੁਲ ਗਾਂਧੀ, ਇਸ ਤਰ੍ਹਾਂ ਦੀਆਂ ਖਬਰਾਂ ਨੇ। ਉਹ ਸਾਰੇ ਛੋਟੇ ਵੱਡੇ ਲੀਡਰਾਂ ਦੀ ਫਾਈਲ ਬਣਾਈ ਜਾ ਰਹੀ ਹੈ ਜਿਹੜੀ ਅੱਜ ਕੱਲ੍ਹ, ਕਿਉਂਕਿ ਅੱਜ ਕੱਲ੍ਹ ਸਭ ਕੁਝ ਆਨਲਾਈਨ ਹੈ, ਉਹ ਕਹਿੰਦੇ ਕਿ ਜਿਹੜਾ ਉਹਨਾਂ ਕੋਲੇ ਰਾਹੁਲ ਗਾਂਧੀ ਦਾ ਕੋਈ ਸਪੈਸ਼ਲ ਸੌਫਟਵੇਅਰ ਹੈ ਉਹਦੇ ਵਿੱਚ ਉਹ ਫਾਈਲ ਅਪਲੋਡ ਹੋਣੀ ਹੈ ਸਾਰੇ ਕਾਂਗਰਸ ਦੇ ਉਹ ਲੀਡਰਾਂ ਦੀ ਜਿਹੜੇ ਜਾਂ ਤਾਂ ਟਿਕਟਾਂ ਦੇ ਦਾਅਵੇਦਾਰ ਨੇ ਜਾਂ ਜਿਹੜੇ ਅਹੁਦੇਦਾਰਾਂ ਦੇ ਦਾਅਵੇਦਾਰ ਨੇ, ਉਹਨਾਂ ਦੇ ਵਿੱਚ ਭਾਵੇਂ ਜ਼ਿਲ੍ਹਾ ਪ੍ਰਧਾਨ ਨੇ ਮੌਜੂਦਾ ਸਮੇਂ 'ਚ ਜਾਂ ਸੰਗਠਨ ਦੇ ਲੀਡਰ ਨੇ।
ਹੂੰ
ਇਹ ਫਾਈਲ ਕਿਉਂ ਬਣਾਈ ਜਾ ਰਹੀ ਹੈ? ਦੇਖੋ, ਅੱਜ ਕੱਲ੍ਹ I T ਦਾ ਜ਼ਮਾਨਾ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ। ਸੌਫਟਵੇਅਰ ਦੇ ਵਿੱਚ ਰਾਹੁਲ ਗਾਂਧੀ ਸਾਰੇ ਲੀਡਰਾਂ ਦੀ ਜਨਮ ਕੁੰਡਲੀ ਪਾਏਗਾ, ਉਹਨਾਂ ਦੀ ਜਨਮ, ਉਹਨਾਂ ਦਾ ਐਜੂਕੇਸ਼ਨ, ਉਹਨਾਂ ਦਾ ਪੁਰਾਣਾ ਐਕਸਪੀਰੀਅੰਸ, ਕਾਂਗਰਸ ਨਾਲ ਉਹ ਕਿੰਨੀ ਦੇਰ ਤੋਂ ਕਮਿਟਡ ਨੇ, ਕੀ ਕਦੀ ਪਾਰਟੀ ਤਾਂ ਨਹੀਂ ਛੱਡ ਕੇ ਗਏ ਵੀ ਕਿਸੇ ਸਮੇਂ ਕਾਂਗਰਸ ਸੀ ਫਿਰ ਕਿਸੇ ਪਾਰਟੀ ਚਲੇ ਗਏ ਫਿਰ ਵਾਪਸ ਆ ਗਏ, ਉਹਨਾਂ ਦੇ ਪਰਿਵਾਰ ਦਾ ਪਿਛੋਕੜ, ਕੀ ਕੋਈ ਬਾਪ ਦਾਦਾ ਕਾਂਗਰਸ ਚ ਐਮਐਲਏ, ਐਮਪੀ, ਚੇਅਰਮੈਨ ਰਿਹਾ, ਇਹ ਸਾਰਾ ਡਾਟਾ। ਔਰ ਮਹੱਤਵਪੂਰਨ ਡਾਟਾ ਕੀ ਪੈਣਾ ਕਿ ਇਸ ਵਿਅਕਤੀ ਤੇ ਮੌਜੂਦਾ ਸਮੇਂ 'ਚ ਭਾਵੇਂ ਉਹ ਕਾਂਗਰਸ ਦਾ ਅਹੁਦੇਦਾਰ ਹੈ ਜਾਂ ਉਹ ਜ਼ਿਲ੍ਹਾ ਪ੍ਰਧਾਨ ਹੈ ਜਾਂ ਕੋਈ ਸਟੇਟ ਦਾ ਆਫਿਸ ਬੀਅਰਰ ਹੈ, ਕੀ ਉਹਦੇ ਤੇ ਕੋਈ ਐਫ ਆਈ ਆਰ ਹੈ, ਕੀ ਉਹਦੇ ਤੇ ਕੋਈ ਕਰਪਸ਼ਨ ਦਾ ਕੇਸ ਹੈ, ਕੀ ਉਹ ED ਦੀ ਰਡਾਰ ਤੇ ਹੈ ਜਾਂ ਨਹੀਂ ਹੈ। Income tax, ED, vigilance ਔਰ ਕਰਪਸ਼ਨ ਦੇ ਕੇਸ, ਆ ਚਾਰ ਮੋਟੇ-ਮੋਟੇ ਪੈਰਾਮੀਟਰਸ ਰੱਖੇ ਗਏ ਨੇ। ਔਰ ਇਹ ਸਾਰੇ ਲੀਡਰਾਂ ਦੇ ਬਾਰੇ ਇਸ ਤਰ੍ਹਾਂ ਦੀ ਕਹਿੰਦੇ ਉਹਨਾਂ ਨੇ ਫਾਈਲ ਤਿਆਰ ਕਰਨੀ ਹੈ। ਇਹ ਨਾਰਮਲ ਇੱਕ ਦੇਖਿਆ ਜਾਵੇ ਤੇ ਇਹਦੇ 'ਚ ਕੋਈ ਗਲਤ ਕੰਮ ਨਹੀਂ ਹੈ। ਕੋਈ ਵੀ ਪੋਲੀਟੀਕਲ ਪਾਰਟੀ ਨੂੰ ਇਹ ਕੰਮ ਕਰਨਾ ਚਾਹੀਦਾ ਕਿ ਸਾਡਾ ਕੋਈ ਵੀ ਲੀਡਰ ਹੈ ਉਹਦੀ ਕੁਆਲੀਫਿਕੇਸ਼ਨ ਤੋਂ ਲੈ ਕੇ ਉਹਦੀ ਉਹਦੇ
ਹੂੰ
ਕੈਰੀਅਰ ਦੇ ਵਿੱਚ ਉਹਦੀ ਕੰਸਿਸਟੈਂਸੀ, ਉਹਦੀ family history, political family history ਔਰ ਕੀ ਉਹਦੇ ਤੇ ਕੋਈ ਕਰਪਸ਼ਨ ਦਾ ਕੇਸ ਤਾਂ ਨਹੀਂ, ਇਹ ਸਾਰੀ ਜਾਣਕਾਰੀ ਦਰਜ ਹੋਣੀ ਹੈ। ਹੁਣ ਉਹਦਾ ਫਾਇਦਾ ਕੀ ਹੋਣਾ? ਰਾਹੁਲ ਗਾਂਧੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਜਿੰਨੇ ਵੱਡੇ ਲੀਡਰ ਨੇ ਜਿਹੜੇ ਦੌੜ 'ਚ ਨੇ, ਕਿਉਂਕਿ ਇਹ ਸਾਰਿਆਂ ਨੂੰ ਪਤਾ ਹੈ ਕਾਂਗਰਸ ਦੇ ਵਿੱਚ ਅੱਠ ਤੋਂ ਦਸ ਚਿਹਰੇ ਮੁੱਖ ਮੰਤਰੀ ਦੇ ਨੇ, ਅੱਠ ਤੋਂ ਦਸ ਚਿਹਰੇ ਮੁੱਖ ਮੰਤਰੀ ਦੇ ਨੇ, ਅੱਠ ਤੋਂ ਦਸ ਚਿਹਰੇ ਹੀ ਪ੍ਰਧਾਨਗੀ ਦੀ ਦੌੜ ਦੇ ਨੇ ਔਰ ਅੱਠ ਤੋਂ ਦਸ ਚਿਹਰੇ ਹੀ ਭਾਵੇਂ ਕੰਪੇਨ ਕਮੇਟੀ ਦਾ ਚੇਅਰਮੈਨ ਕਿਸੇ ਨੂੰ ਬਣਾਉਣਾ ਹੋਵੇ।
ਹੂੰ ਹੂੰ
ਕਾਂਗਰਸ ਮੁੱਖ ਰੂਪ 'ਚ ਇਸੇ ਤਰ੍ਹਾਂ ਚੱਲਦੀ ਹੈ। ਹੁਣ ਤੁਸੀਂ ਪਿਛਲੀ ਵਾਰੀ ਦੇਖੋ, ਚਰਨਜੀਤ ਚੰਨੀ CM ਫੇਸ ਸੀ, ਨਵਜੋਤ ਸਿੱਧੂ ਪ੍ਰਧਾਨ ਸੀ, ਸੁਨੀਲ ਜਾਖੜ ਕੰਪੇਨ ਕਮੇਟੀ ਦੇ ਚੇਅਰਪਰਸਨ ਸੀ। ਨਵਜੋਤ ਸਿੱਧੂ ਜੱਟ ਸਿੱਖ ਭਾਈਚਾਰੇ ਤੋਂ ਲੈ ਲਏ ਉਹਨਾਂ ਨੇ, ਚਰਨਜੀਤ ਸਿੰਘ ਚੰਨੀ ਸਾਹਿਬ ਐਸਸੀ ਭਾਈਚਾਰੇ ਤੋਂ ਲੈ ਲਏ ਔਰ ਗੈਰ ਸਿੱਖ ਭਾਈਚਾਰੇ ਤੋਂ, ਹਿੰਦੂ ਭਾਈਚਾਰੇ ਤੋਂ ਸੁਨੀਲ ਜਾਖੜ ਨੂੰ ਉਹਨਾਂ ਨੇ ਲਾ ਲਿਆ। ਕਾਂਗਰਸ ਹੁਣ ਵੀ ਲਗਭਗ ਉਸੇ ਤਰ੍ਹਾਂ ਦੇ ਫਾਰਮੂਲੇ ਤੇ ਅੱਗੇ ਵਧੇਗੀ। ਹੁਣ ਆਮ ਆਦਮੀ ਪਾਰਟੀ, bhagwant mann ਜੱਟ ਸਿੱਖ ਮੁੱਖ ਮੰਤਰੀ ਹੈ,
ਹੂੰ
ਰਮਨ ਅਰੋੜਾ, ਅਮਨ ਅਰੋੜਾ ਅਮਨ ਅਰੋੜਾ ਜੀ ਉਹਨਾਂ ਦੇ ਪ੍ਰਧਾਨ ਨੇ, ਗੈਰ ਸਿੱਖ ਨੇ, ਹਿੰਦੂ ਭਾਈਚਾਰੇ ਚੋਂ ਨੇ।
ਅਮਨ ਅਰੋੜਾ
ਲਗਭਗ ਵੱਡੀਆਂ ਹੁਣ ਬੀਜੇਪੀ ਵੀ ਜੇ ਸੁਨੀਲ ਜਾਖੜ ਸਾਹਿਬ ਉਹਨਾਂ ਦੇ ਪ੍ਰਧਾਨ ਨੇ ਤੇ ਵੱਡੀ ਗਿਣਤੀ 'ਚ ਸਿੱਖ ਚਿਹਰੇ ਬੀਜੇਪੀ ਨੇ ਅਹੁਦਿਆਂ ਤੇ ਰੱਖੇ ਨੇ।
ਹੂੰ
ਹਰ ਪਾਰਟੀ ਆਪਣੇ ਆਪ ਨੂੰ ਵੱਧ ਤੋਂ ਵੱਧ ਸੈਕੂਲਰ, ਧਰਮ ਨਿਰਪੱਖ ਦਿਖਾਉਣ ਦੀ ਕੋਸ਼ਿਸ਼ 'ਚ ਹੈ। ਹੁਣ ਕਾਂਗਰਸ, ਰਾਹੁਲ ਗਾਂਧੀ ਦੀ ਦਿੱਕਤ ਕੀ ਹੈ? ਰਾਹੁਲ ਗਾਂਧੀ ਦੀ ਦਿੱਕਤ ਇਹ ਹੈ ਕਿ ਜਿਹੜੇ ਮੁੱਖ ਮੰਤਰੀ ਦੇ ਚਿਹਰੇ ਨੇ, ਸਾਨੂੰ ਸਾਰਿਆਂ ਨੂੰ ਪਤਾ ਜਿਹੜੇ ਨਾਮ ਨੇ ਮੁੱਖ ਮੰਤਰੀ ਦੇ ਚਿਹਰਿਆਂ ਦੇ।
ਕਿਤੇ ਡੱਲਾ ਸਾਹਿਬ ਇਹ ਸਭ ਕੁਝ ਇਸ ਕਰਕੇ ਤੇ ਨਹੀਂ ਹੋ ਰਿਹਾ ਵੀ haryana ਤੋਂ ਬਾਅਦ, ਬਿਹਾਰ ਦੇ ਨਤੀਜਿਆਂ ਤੋਂ ਬਾਅਦ ਰਾਹੁਲ ਗਾਂਧੀ ਨਹੀਂ ਚਾਹੁੰਦੇ ਵੀ ਕਿਸੇ ਕਿਸਮ ਦਾ ਰਿਸਕ ਲਿਆ ਜਾਵੇ, ਇਸੇ ਕਰਕੇ ਇਹ ਸਰਵੇ ਕਰਵਾਇਆ ਜਾ ਰਿਹਾ ਵੀ ਕੈਂਡੀਡੇਟ ਉਹ ਦਿੱਤਾ ਜਾਵੇ ਜਿਹੜਾ ਬਿਲਕੁਲ ਬੇਦਾਗ ਹੋਵੇ?
ਨਹੀਂ ਦੇਖੋ, ਪਿਛਲੀ ਵਾਰੀ ਵੀ ਰਾਹੁਲ ਗਾਂਧੀ ਨੇ ਆਪ ਕਿਹਾ ਸੀ ਕਿ ਉਹਨਾਂ ਨੇ ਨਵਜੋਤ ਸਿੱਧੂ ਔਰ ਚਰਨਜੀਤ ਸਿੰਘ ਚੰਨੀ ਦੇ ਵਿਚਾਲੇ ਉਹਨਾਂ ਨੇ ਇੱਕ ਫੀਡਬੈਕ ਲਈ ਸੀ, ਉਹਨੂੰ ਭਾਵੇਂ ਸਰਵੇ ਕਹਿ ਲਓ, ਭਾਵੇਂ ਫੀਡਬੈਕ ਕਹਿ ਲਓ। ਹੁਣ ਵੀ ਜਦੋਂ ਰਾਹੁਲ ਗਾਂਧੀ ਪੰਜਾਬ ਬਾਰੇ ਫੈਸਲਾ ਕਰੇਗਾ, ਪੰਜਾਬ ਦੇ ਲੀਡਰਾਂ ਦੇ ਦਾਅਵੇ ਜੋ ਮਰਜ਼ੀ ਹੋਣ, ਰਾਹੁਲ ਗਾਂਧੀ ਅੱਜਕੱਲ੍ਹ ਜਿਹੜੇ ਪਾਰਟੀਆਂ ਕੌਮੀ ਨੇ ਉਹਨਾਂ ਨੇ ਵੱਖ-ਵੱਖ ਸਰਵੇਖਣ ਏਜੰਸੀਆਂ ਉਹਨਾਂ ਨਾਲ ਜੁੜੀਆਂ ਨੇ, ਉਹਨਾਂ ਨਾਲ ਵੱਖ-ਵੱਖ ਐਕਸਪਰਟ ਜੁੜੇ ਨੇ, ਕਿਸੇ ਤੋਂ ਉਹ ਕਿਸੇ ਵਿਅਕਤੀ ਵਿਸ਼ੇਸ਼ ਦੀ ਫੀਡਬੈਕ ਲੈ ਲੈਂਦੇ ਨੇ। ਸਪੋਜ਼ ਰਾਹੁਲ ਗਾਂਧੀ ਨੂੰ ਕੋਈ ਲੀਡਰ ਪੰਜਾਬ ਦਾ ਇਹ ਲੱਗੇ ਕਿ ਮੈਂ ਇਹਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਦਾਂ, ਤੇ ਰਾਹੁਲ ਗਾਂਧੀ ਬਿਨਾਂ ਕਿਸੇ ਨੂੰ ਦੱਸੇ ਉਹਦੀ ਫੀਡਬੈਕ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਲੈ ਲੂਗਾ।
ਹੂੰ
ਇਹ ਅੱਜਕੱਲ੍ਹ ਕਾਮਨ ਹੈ, ਇਹਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਦਿੰਦੇ ਨੇ ਲੋਕ ਅੱਜਕੱਲ੍ਹ ਇਹਦੀਆਂ। ਹੁਣ ਰਾਹੁਲ ਗਾਂਧੀ ਦੀ ਦਿੱਕਤ ਕੀ ਹੈ ਸੰਦੀਪ ਜੀ, ਕਿ ਉਹਨੇ ਪੰਜਾਬ 'ਚ ਅਗਰ ਪ੍ਰਧਾਨ ਬਦਲਣਾ ਹੈ ਤੇ ਰਾਹੁਲ ਗਾਂਧੀ ਇਹ ਦੇਖੂਗਾ ਕਿ ਮੈਂ ਉਹ ਪ੍ਰਧਾਨ ਲਾਵਾਂ ਜਿਹੜਾ ਨਾ ਡਰਾਇਆ ਜਾ ਸਕੇ ਨਾ ਕੰਪਰੋਮਾਈਜ਼ ਹੋਵੇ।
ਜੀ ਹੂੰ
ਉਹ ਦੇਖੂਗਾ ਪਹਿਲਾਂ ਵੀ ਇਹਦੇ ਤੇ ਕੋਈ ਵਿਜੀਲੈਂਸ ਦਾ ਕੇਸ ਤਾਂ ਨਹੀਂ, ਇਹਦੇ ਤੇ ਕੋਈ ED ਦਾ ਕੇਸ ਤਾਂ ਨਹੀਂ, ਕੋਈ ਕਰਪਸ਼ਨ ਦਾ ਕੇਸ ਤਾਂ ਨਹੀਂ ਚੱਲਦਾ।
ਹੂੰ
ਹੁਣ ਜਿਹੜੇ ਮੁੱਖ ਦਾਅਵੇਦਾਰ ਨੇ ਪ੍ਰਧਾਨਗੀ 'ਚ, ਉਹਨਾਂ ਦੇ ਬਾਇਓਡਾਟੇ ਇਸ ਨਜ਼ਰ 'ਚ ਪਰਖੇ ਜਾਣਗੇ।
ਹੂੰ
ਸਪੋਜ਼ ਪ੍ਰਗਟ ਸਿੰਘ ਹੈ, ਪ੍ਰਗਟ ਸਿੰਘ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਣਾ ਹੈ ਜਾਂ ਪ੍ਰਗਟ ਸਿੰਘ ਨੂੰ ਪ੍ਰਧਾਨ ਬਣਾਉਣਾ ਹੈ ਜਾਂ ਪ੍ਰਗਟ ਸਿੰਘ ਨੂੰ ਲੀਡਰ ਆਫ ਓਪੋਜੀਸ਼ਨ ਬਣਾਉਣਾ ਹੈ ਜਾਂ ਪ੍ਰਗਟ ਸਿੰਘ ਨੂੰ ਕੰਪੇਨ ਕਮੇਟੀ ਦਾ ਚੇਅਰਮੈਨ ਬਣਾਉਣਾ ਹੈ। ਤਿੰਨ ਚਾਰ ਅਹੁਦੇ ਆ ਗਏ ਨਾ ਜੀ। ਹੁਣ ਉਹ ਦੇਖਣਗੇ ਵੀ ਕਿੱਥੇ ਸੂਟੇਬਲ ਹੈ ਪ੍ਰਗਟ ਸਿੰਘ। ਅਗਰ ਪ੍ਰਧਾਨ ਬਣਾਉਂਦੇ ਨੇ, ਠੀਕ ਹੈ, ਪ੍ਰਗਟ ਸਿੰਘ ਤੇ ਕੋਈ ਵਿਜੀਲੈਂਸ ਦਾ ਕੇਸ ਨਹੀਂ, ਕੋਈ ਕਰਪਸ਼ਨ ਦਾ ਕੇਸ ਨਹੀਂ। ਇੱਕ ਤਰ੍ਹਾਂ ਨਾਲ ਇੱਕ ਕੌਨਫੀਡੈਂਸ ਰਾਹੁਲ ਗਾਂਧੀ ਨੂੰ ਬਣ ਜੂ ਕਿ ਹਾਂ, ਇਸ ਲੀਡਰ ਨੂੰ ਦੂਜੀਆਂ ਪਾਰਟੀਆਂ, ਜਿਵੇਂ ਅੱਜਕੱਲ ਕਹਿੰਦੇ ਨੇ ਨਾ ਕਿ ਪੋਲੀਟੀਕਲ ਪਾਰਟੀਆਂ ਕੰਨ ਮਰੋੜ ਲੈਂਦੀਆਂ ਲੀਡਰਾਂ ਦੀਆਂ, ਹੁਣ ਪ੍ਰਗਟ ਸਿੰਘ ਦਾ ਕੰਨ ਨਹੀਂ ਮਰੋੜਿਆ ਜਾ ਸਕਦਾ, ਜਿਵੇਂ ਨਵਜੋਤ ਸਿੱਧੂ ਦਾ ਕੰਨ ਨਹੀਂ ਮਰੋੜਿਆ ਜਾ ਸਕਦਾ।
ਹੂੰ
ਲੀਡਰਸ਼ਿਪ ਉਸ ਤਰ੍ਹਾਂ ਦੀ ਤਲਾਸ਼ ਕਰ ਰਿਹਾ ਰਾਹੁਲ ਗਾਂਧੀ। ਮੈਂ ਇਹ ਨਹੀਂ ਕਹਿੰਦਾ ਕਿ ਬਾਕੀ ਲੀਡਰਾਂ ਦੇ ਕੰਨ ਮਰੋੜੇ ਜਾ ਸਕਦੇ ਨੇ, ਪਰ ਖਤਰਾ ਕੈਪਟਨ ਅਮਰਿੰਦਰ ਕੀ ਸੀ?
ਹੂੰ
ਕੈਪਟਨ ਅਮਰਿੰਦਰ ਤੇ ED ਦੇ ਕੇਸ ਚੱਲਦੇ ਸੀ। ਕਾਂਗਰਸ ਨੇ ਵਿਧਾਇਕ ਦਲ ਦੀ ਮੀਟਿੰਗ ਸੱਦੀ ਤੇ ਕੈਪਟਨ ਅਮਰਿੰਦਰ ਸਿੰਘ ਤੋਂ ਕਿਸੇ ਨੇ ਅਸਤੀਫਾ ਤਾਂ ਮੰਗਿਆ ਹੀ ਨਹੀਂ ਸੀ, ਤੇ ਕੈਪਟਨ ਅਮਰਿੰਦਰ ਸਿੰਘ ਆਪ ਹੀ ਅਸਤੀਫਾ ਦੇ ਗਿਆ, ਕਿਉਂਕਿ ਉਹਦੇ ਪੂਰੇ ਪਰਿਵਾਰ ਤੇ ED ਊਡੀ ਦੇ ਕੇਸ ਚੱਲਦੇ ਨੇ ਕੈਪਟਨ ਅਮਰਿੰਦਰ ਦੇ ਪਰਿਵਾਰ ਤੇ, ਤਾਂ ਆਪਾਂ ਨੂੰ ਸਾਰਾ ਕੁਝ ਪਤਾ ਹੈ।
ਹੂੰ
ਉਦੋਂ ਵੀ ਰਾਹੁਲ ਗਾਂਧੀ ਨੂੰ ਇਹ ਲੱਗਿਆ, ਕਾਂਗਰਸ ਨੂੰ, ਵੀ ਕੈਪਟਨ ਅਮਰਿੰਦਰ ਕਿਤੇ ਨਾ ਕਿਤੇ ED ਦੇ ਕੇਸਾਂ ਤੋਂ, ਇਨਕਮ ਟੈਕਸ ਦੇ ਇਹਨਾਂ ਸਾਰਿਆਂ ਦੇ ਮਾਮਲਿਆਂ ਤੋਂ ਕਿਤੇ ਨਾ ਕਿਤੇ ED ਦਾ ਤਾਂ ਕੇਸ ਪਤਾ ਹੀ ਹੈ ਨਾ।
ਪਰ ਡੱਲਾ ਸਾਹਿਬ, ਰਾਜਾ ਵੜਿੰਗ ਬਾਰੇ ਵੀ ਇਹ ਗੱਲ ਆਉਂਦੀ ਹੈ ਕਿ ਉਹ ਬੱਸਾਂ ਦੀਆਂ ਬੋਡੀਆਂ ਨੂੰ ਲੈ ਕੇ ਇੱਕ ਮਾਮਲਾ ਬੜਾ ਜਿਹੜਾ, ਉਹਦੇ ਬਾਰੇ ਕੋਈ ਤਫਤੀਸ਼ ਹੋਈ ਨਹੀਂ ਹੋਈ, ਪਰ ਇੱਕ ਗੱਲਾਂ ਇੱਕ ਇੱਕ ਚਰਚਾ ਜ਼ਰੂਰ ਚੱਲਦੀ ਹੈ ਇਸ ਮਾਮਲੇ ਨੂੰ ਲੈ ਕੇ।
ਨਹੀਂ ਦੇਖੋ, ਮੈਂ ਅੱਜ ਉਹ ਗੱਲ ਬਿਲਕੁਲ ਮੈਂ ਇਹ ਗੱਲ ਸਾਫ਼ ਕਰਨਾ ਚਾਹੂੰਗਾ ਕਿ ਬੱਸ ਬਾਡੀਆਂ ਦੇ ਮਾਮਲੇ 'ਚ ਮੁੱਖ ਮੰਤਰੀ ਨੇ ਵੀ ਇੱਕ ਦੋ ਵਾਰੀ ਬਿਆਨ ਦਿੱਤੇ ਨੇ ਨਾ, ਕੇਸ ਨਹੀਂ ਦਰਜ ਹੋਇਆ,
ਹੂੰ
ਹਾਲੇ ਕੇਸ ਨਹੀਂ ਦਰਜ ਕੋਈ ਵੀ। ਸੋ ਰਾਹੁਲ ਗਾਂਧੀ ਨੇ ਇਹ ਦੇਖਣਾ ਹੈ ਕਿ ਭਾਵੇਂ ਪ੍ਰਤਾਪ ਬਾਜਵਾ ਜੀ ਨੇ, ਪ੍ਰਤਾਪ ਬਾਜਵਾ ਜੀ ਵੀ ਨੀਟ ਐਂਡ ਕਲੀਨ ਹੈ, ਕੋਈ ED ਦਾ ਕੇਸ ਤਾਂ ਹੈ ਨਹੀਂ ਉਹਨਾਂ ਤੇ, ਨਾ ਵਿਜੀਲੈਂਸ ਦਾ। ਉਹ ਜਿਹੜਾ ਇਹਨਾਂ ਨੇ ਉਹਨਾਂ ਦੇ ਬਿਆਨ ਤੇ ਦਿੱਤਾ ਸੀ ਉਹ ਇੱਕ ਸਧਾਰਨ ਕੇਸ ਹੈ।
ਹੂੰ
ਪ੍ਰਤਾਪ ਬਾਜਵਾ ਇਸੇ ਕਰਕੇ ਐਲਓਪੀ ਹੈ ਨਾ, ਜਦੋਂ ਐਲਓਪੀ ਉਹਨਾਂ ਨੂੰ ਲਾਇਆ ਗਿਆ ਉਦੋਂ ਵੀ ਰਾਹੁਲ ਗਾਂਧੀ ਨੇ ਇਹ ਸਾਰੀਆਂ ਚੀਜ਼ਾਂ ਦੇਖੀਆਂ ਹੋਣਗੀਆਂ। ਔਰ ਪ੍ਰਤਾਪ ਬਾਜਵਾ ਕਦੀ ਕੰਪਰੋਮਾਈਜ਼ਡ ਹੋ ਗਏ ਹੋਣ ਇਹ ਵੀ ਨਹੀਂ ਦਿਖਿਆ ਲੋਕਾਂ ਨੂੰ।
ਹੂੰ
ਪ੍ਰਤਾਪ ਬਾਜਵਾ ਨੇ ਬੇਬਾਕੀ ਦੇ ਨਾਲ ਬੋਲਿਆ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਦੇ ਸਾਹਮਣੇ ਵੀ। ਹੁਣ ਇਹ ਸਾਰੇ ਲੀਡਰ, ਭਾਵੇਂ ਪ੍ਰਗਟ ਸਿੰਘ ਨੇ, ਭਾਵੇਂ ਰਾਜਾ ਵੜਿੰਗ ਨੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ, ਸੁਖਜਿੰਦਰ ਰੰਧਾਵਾ ਨੇ, ਭਾਵੇਂ ਵਿਜੇਂਦਰ ਸਿੰਗਲਾ ਨੇ, ਚਰਨਜੀਤ ਸਿੰਘ ਚੰਨੀ ਨੇ, ਭਾਰਤ ਭੂਸ਼ਣ ਆਸ਼ੂ ਨੇ, ਇਹ ਸਾਰੇ ਲੀਡਰਾਂ ਦਾ ਇਸ ਤਰ੍ਹਾਂ ਦਾ ਰਿਕਾਰਡ ਰਾਹੁਲ ਗਾਂਧੀ ਖੰਗਾਲ ਰਿਹਾ।
ਹੂੰ
ਕਿਉਂਕਿ ਜਦੋਂ ਅਗਲਾ ਚਿਹਰਾ ਦੇਣਾ ਹੈ, ਜੇ ਤਾਂ ਮੁੱਖ ਮੰਤਰੀ ਦਾ ਚਿਹਰਾ ਦੇਣਾ ਹੈ, ਇਹ ਤੈਅ ਕਰਨਾ ਪਊਗਾ ਰਾਹੁਲ ਗਾਂਧੀ ਨੂੰ ਕਿ ਜੇ ਅਸੀਂ ਮੁੱਖ ਮੰਤਰੀ ਦਾ ਚਿਹਰਾ ਦੇਣਾ ਹੈ ਤੇ ਇਹ ਨਾ ਹੋਵੇ ਵੀ ਅਸੀਂ ਮੁੱਖ ਮੰਤਰੀ ਦਾ ਚਿਹਰਾ ਦਈਏ ਤੇ ਵਿਜੀਲੈਂਸ ਬਿਊਰੋ ਅਰੈਸਟ ਕਰ ਲੇ ਜਾਂ ED ਅਰੈਸਟ ਕਰ ਲੇ। ਉਹਦੇ ਨਾਲ ਜਦੋਂ ਕੋਈ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ ਜਾਂਦਾ ਹੈ, ਉਦੋਂ ਅਗਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਇਹਦਾ ਮਤਲਬ ਲੋਕਾਂ 'ਚ ਬਹੁਤ ਮਾੜਾ ਪ੍ਰਭਾਵ ਜਾਂਦਾ ਹੈ ਕਿ ਕਾਂਗਰਸ ਪਾਰਟੀ ਨੇ ਇਸ ਵਿਅਕਤੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਸੀ ਤੇ ਉਹਨੂੰ ED ਨੇ ਅਰੈਸਟ ਕਰ ਲਿਆ।
ਉਦੋਂ ਫਿਰ ਨਵਾਂ ਇੱਕੋ ਦਮ ਮੁੱਖ ਮੰਤਰੀ ਦਾ ਚਿਹਰਾ ਲਿਆਉਣਾ ਪੈਣਾ। ਇਹਦਾ ਚੋਣਾਂ ਦੇ ਦਿਨਾਂ ਦੇ ਵਿੱਚ ਬਹੁਤ ਐਡਵਰਸ ਇਫੈਕਟ ਪੈਂਦਾ ਹੈ, ਬਹੁਤ ਮਾੜਾ ਅਸਰ ਪੈਂਦਾ ਹੈ ਪੋਲੀਟੀਕਲ ਪਾਰਟੀਆਂ ਦੀ ਰਣਨੀਤੀ ਦੇ ਉੱਤੇ। ਇਸ ਕਿਉਂਕਿ ਰਾਹੁਲ ਗਾਂਧੀ ਕੋਲੇ ਦੇਖੋ, ਬਿਹਾਰ ਚ ਹਾਰ ਗਏ ਰਾਹੁਲ ਗਾਂਧੀ, ਹਰਿਆਣੇ ਚ ਹਾਰ ਗਏ।
ਹੂੰ
ਹਰਿਆਣੇ ਚ ਕਿਉਂ ਹਾਰੇ? ਹਰਿਆਣੇ ਚ ਬੀਬੀ ਸ਼ੈਲਜਾ ਜੀ ਵੀ ਇੱਕ ਦਾਅਵੇਦਾਰ ਸੀ, ਭੁਪਿੰਦਰ ਸਿੰਘ ਹੁੱਡਾ ਦਾਅਵੇਦਾਰ ਸੀ, ਉਹਨਾਂ ਦਾ ਪੁੱਤਰ ਵੀ ਦਾਅਵੇਦਾਰ ਬਣਿਆ ਸੀ।
ਹੂੰ ਪਰ ਡੱਲਾ ਸਾਹਿਬ, ਉੱਥੇ ਤੇ ਦੋ ਦਾਅਵੇਦਾਰ ਸੀ, ਇੱਥੇ ਤੇ ਕਿੰਨੇ ਸਾਰੇ ਦਾਅਵੇਦਾਰ ਹੈ ਡੱਲਾ ਸਾਹਿਬ।
ਉੱਥੇ ਫਿਰ ਜਿਹੜੇ ਬੜੇ ਤੇਜ਼ ਤਰਾਰ ਉਹਨਾਂ ਦੇ ਕਾਂਗਰਸ ਪਾਰਟੀ ਦੇ ਕਿਸੇ ਸਮੇਂ ਬੁਲਾਰੇ ਵੀ ਰਹੇ ਨੇ ਰਣਦੀਪ ਸੁਰਜੇਵਾਲਾ ਸਾਹਿਬ, ਉਹਨਾਂ ਦੇ ਪਿਤਾ ਦੀ ਵੀ ਬਹੁਤ ਵੱਡੀ ਉੱਥੇ ਸਿਆਸਤ ਰਹੀ ਹੈ, ਉਹ ਵੀ ਮੁੱਖ ਮੰਤਰੀ ਦੇ ਚਿਹਰੇ ਦੇ ਦਾਅਵੇਦਾਰ ਸੀ। ਰਾਹੁਲ ਗਾਂਧੀ ਹਰਿਆਣੇ 'ਚ ਫੈਸਲਾ ਨਹੀਂ ਕਰ ਪਾਏ ਔਰ ਬਿਨਾਂ ਮੁੱਖ ਮੰਤਰੀ ਦੇ ਚਿਹਰੇ ਤੋਂ ਲੜੇ, ਤੇ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਸੀ ਵੀ ਸਾਡੀ ਤਾਂ ਸਰਕਾਰ ਬਣੀ ਪਈ ਹੈ ਕਾਂਗਰਸ ਦੀ। ਅੱਜ ਵੀ ਕਾਂਗਰਸੀ ਇਹ ਗੱਲ ਕਹਿੰਦੇ ਨੇ ਕਿ ਹਰਿਆਣੇ 'ਚ ਕਿਸੇ ਨੂੰ ਵੀ ਪੁੱਛ ਲਓ, ਹਰ ਕੋਈ ਕਹਿੰਦਾ ਸੀ ਕਾਂਗਰਸ ਦੀ ਸਰਕਾਰ ਆਉਣੀ ਹੈ, ਪਰ ਹਰ ਕਿਸੇ ਦੇ ਕਹਿਣ ਨਾਲ ਕਾਂਗਰਸ ਦੀ ਸਰਕਾਰ ਆ ਰਹੀ ਹੈ ਤੇ ਵੋਟਾਂ ਪਾਉਣ 'ਚ ਫਰਕ ਹੈ। ਤਾਂ ਹੀ ਤਾਂ ਕਹਿੰਦੇ ਨੇ ਨਾ ਜੀ ਵੀ ਕਹਿਣੀ ਤੇ ਕਰਨੀ 'ਚ ਫਰਕ ਹੈ। ਲੋਕ ਕਹਿਣ ਜੋ ਮਰਜ਼ੀ, ਲੋਕ ਹੁਣ ਕੋਈ ਕੈਂਡੀਡੇਟ ਜਦੋਂ ਪ੍ਰਚਾਰ ਕਰਨ ਜਾਂਦਾ ਹੈ ਘਰਾਂ 'ਚ, ਹਰ ਕੈਂਡੀਡੇਟ ਕੌਨਫੀਡੈਂਟ ਹੋ ਜਾਂਦਾ ਵੀ ਮੈਂ ਜਿਹਦੇ ਘਰ ਜਾਂਦਾ ਉਹ ਮੈਨੂੰ ਕਹਿੰਦੇ ਜੀ ਤੁਹਾਨੂੰ ਹੀ ਵੋਟ ਪਾਉਣੀ।
ਹੂੰ
ਮਤਲਬ ਲੋਕ ਘਰ ਆਏ ਨੂੰ ਕੀ ਕਹਿ ਦੇਣ ਵੀ ਨਹੀਂ ਕਾਕਾ ਤੈਨੂੰ ਵੋਟ ਨਹੀਂ ਪਾਉਣੀ, ਤੇ ਉਹ ਤਾਂ ਵਿਚਾਰਾ ਉੱਥੇ ਹੀ ਮੁੱਧਾ ਹੋ ਜਾਊਗਾ, ਲਿਟ ਜਾਊਗਾ ਕੈਂਡੀਡੇਟ ਵੀ ਮੈਨੂੰ ਤਾਂ ਸ਼ਰੇਆਮ ਮੂੰਹ ਤੇ ਹੀ ਮਨਾ ਕਰ ਗਏ ਜੀ ਲੋਕ। ਸੋ ਲੋਕ ਕਰਦੇ ਨਹੀਂ, ਕਿਉਂਕਿ ਲੋਕ ਸਾਡੇ ਲੋਕ ਤਾਂ ਸਗੋਂ ਦੀ ਹੱਲਾਸ਼ੇਰੀ ਦਿੰਦੇ ਨੇ, ਪਹਿਲਾਂ ਪਾਣੀ ਪਿਲਾਉਂਦੇ ਨੇ, ਕਾਜੂ ਅੱਗੇ ਰੱਖ ਦਿੰਦੇ ਨੇ, ਕੋਈ ਬਿਸਕੁਟ ਖਵਾ ਦਿੰਦਾ ਵੀ ਨਾ ਜੀ ਨਾ ਅਸੀਂ ਤੁਹਾਡੇ ਨਾਲ ਆ, ਤੁਸੀਂ ਕਰੋ ਮਿਹਨਤਾਂ।
ਹੂੰ ਹੂੰ
ਸਾਡੇ ਲੋਕ ਸੋਚਦੇ ਨੇ ਵੀ ਜੇ ਕੋਈ ਵੋਟ ਮੰਗਣ ਆਇਆ ਅਸੀਂ ਉਹਦਾ ਦਿਲ ਕਿਉਂ ਤੋੜੀਏ ਭਾਈ, ਵੋਟ ਕਿਹਨੂੰ ਪਾਉਣੀ ਹੈ ਕਿਹਨੂੰ ਨਹੀਂ ਪਾਉਣੀ ਉਹ ਸਾਡਾ ਫਰਜ਼ ਹੈ, ਅਸੀਂ ਘਰ ਆਏ ਅਤਿਥੀ ਦਾ ਸਤਿਕਾਰ ਕਰਦੇ ਹਾਂ। ਸੰਦੀਪ ਜੀ, ਇਸੇ ਕਰਕੇ ਤੁਸੀਂ ਦੇਖੋ ਇੰਨੇ ਆਜ਼ਾਦ ਉਮੀਦਵਾਰ ਖੜੇ ਹੁੰਦੇ ਨੇ, ਜਦੋਂ ਆਜ਼ਾਦ ਉਮੀਦਵਾਰ ਘਰ ਘਰ ਜਾਂਦੇ ਨੇ ਹਰ ਕੋਈ ਉਹਨਾਂ ਨੂੰ ਕਹਿੰਦਾ ਵੀ ਅਸੀਂ ਤੁਹਾਡੇ ਨਾਲ ਹਾਂ ਜੀ, ਤੇ ਉਹਨਾਂ ਦਾ ਹੌਸਲਾ ਐਡਾ ਵੱਧ ਜਾਂਦਾ ਹੈ ਕਿ ਉਹ ਆਪਣੇ ਗਹਿਣਾ ਗੱਟਾ ਵੀ ਵੇਚ ਦਿੰਦੇ ਨੇ ਵੀ ਲੈ ਜੀ ਅਸੀਂ ਤਾਂ ਜਿੱਤੇ ਪਏ ਹਾਂ, ਬਾਅਦ ਚ ਆ ਜਾਣਗੇ ਕੋਈ ਨਹੀਂ, ਇੱਕ ਵਾਰੀ ਲਾ ਦਈਏ।
ਹੂੰ ਪਰ ਪਰ ਮੈਂ ਉਹੀ ਡੱਲਾ ਸਾਹਿਬ ਗੱਲ ਕਹਿ ਰਿਹਾ ਨਾ ਵੀ haryana ਦੇ ਵਿੱਚ ਤੇ ਇੱਕ ਦੋ ਤਿੰਨ ਤਿੰਨ ਬਹੁਤ ਹੀ ਹੱਦ ਮੁੱਖ ਮੰਤਰੀ ਦੇ ਚਿਹਰੇ ਹੋਣਗੇ, ਇੱਥੇ ਤੇ ਮੁੱਖ ਮੰਤਰੀ ਦੇ ਚਿਹਰੇ ਬਹੁਤ ਹੈ।
ਸੋ ਖਾਲੀ ਹੋ ਜਾਂਦੇ ਨੇ। ਇਸੇ ਕਰਕੇ ਇਸੇ ਕਰਕੇ ਕਿਉਂਕਿ ਜਦੋਂ ਮੁੱਖ ਮੰਤਰੀ ਦੇ ਚਿਹਰੇ ਇੰਨੇ ਨੇ, ਰਾਹੁਲ ਗਾਂਧੀ ਦੇ ਲਈ ਮੈਰਿਟ ਬਣਾਉਣਾ ਤਾਂ ਜ਼ਰੂਰੀ ਹੈ ਨਾ। ਹੁਣ ਰਾਹੁਲ ਗਾਂਧੀ ਅਗਰ ਕਿਸੇ ਵਿਅਕਤੀ ਤੇ ED ਦਾ ਵੀ ਕੇਸ ਹੈ, ਵਿਜੀਲੈਂਸ ਦਾ ਵੀ ਕੇਸ ਹੈ, ਤੇ ਰਾਹੁਲ ਗਾਂਧੀ ਕਹੂਗਾ ਵੀ ਭਾਈ ਸਾਹਿਬ ਆਪਣਾ ਜਾਂ ਤਾਂ ਕੇਸ ਮੁਕਤ ਹੋ ਕੇ ਆ ਜਾਓ, ਜਿਵੇਂ ਭਾਰਤ ਭੂਸ਼ਣ ਆਸ਼ੂ ਦੇ ਕੇਸ ਖਾਰਜ ਹੋ ਗਏ ਸੀ ਜਾਂ ਖਤਮ ਹੋ ਗਏ ਸੀ।
ਹੂੰ
ਰਾਹੁਲ ਗਾਂਧੀ ਕਹੂਗਾ ਵੀ ਜਾਂ ਤਾਂ ਪਹਿਲਾਂ ਪਹਿਲਾਂ ਮੇਰੇ ਫੈਸਲੇ ਤੋਂ ਕਲੀਨ ਚਿੱਟ ਦੇ ਦਿਓ ਮੈਨੂੰ, ਜਿਵੇਂ ਕੈਪਟਨ ਅਮਰਿੰਦਰ ਨੂੰ ਵੀ ਮਿਲ ਗਈ ਸੀ ਸਿਟੀ ਸੈਂਟਰ 'ਚ, ਵੀ ਜਾਂ ਮੈਨੂੰ ਕਲੀਨ, ਜਿਵੇਂ ਆ ਵਿਜੇਂਦਰ ਸਿੰਗਲਾ ਨੂੰ ਵੀ ਕਹਿੰਦੇ ਕਲੀਨ ਚਿੱਟ ਉਹਨਾਂ ਦੀ ਵੀ ਚੱਲ ਰਹੀ ਸੀ।
ਸੋ ਉਹ ਮਾਫ ਕਰਨਾ, ਵਿਜੇਇੰਦਰ ਸਿੰਗਲਾ ਨਹੀਂ, ਸੌਰੀ, ਵਿਜੇ ਸਿੰਗਲਾ, ਵਿਜੇ ਸਿੰਗਲਾ ਨੇ ਆਮ ਆਦਮੀ ਪਾਰਟੀ ਵਾਲਾ, ਹਾਲਾਂਕਿ ਉਹ ਅਦਾਲਤ 'ਚ ਹਜੇ ਚੱਲ ਰਿਹਾ ਕੰਮ, ਵਿਜੀਲੈਂਸ ਨਹੀਂ ਦਿੱਤੀ।
ਵਿਜੇ ਸਿੰਗਲਾ, ਵਿਜੇ Singla, ਡਾਕਟਰ ਵਿਜੇ ਸਿੰਗਲਾ। ਹੂੰ
ਸੋ ਰਾਹੁਲ ਗਾਂਧੀ ਉਹਨਾਂ ਨੂੰ ਕਹੂਗਾ ਵੀ ਜਾਂ ਤਾਂ ਕਲੀਨ ਚਿੱਟਾਂ ਆਪਣੀਆਂ ਦਿਓ ਭਾਈ ਜਿਹੜੇ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ, ਮੈਂ ਤੁਹਾਨੂੰ ਕੈਂਡੀਡੇਟ ਬਣਾਦਾ ਮੁੱਖ ਮੰਤਰੀ ਦਾ, ਤੇ ED ਤੁਹਾਨੂੰ ਚੱਕੀ ਫਿਰੇ, ਤੇ ਕਾਂਗਰਸ ਪਾਰਟੀ ਦੀ ਤਾਂ ਚੋਣ ਜਿੱਤਣ ਤੋਂ ਪਹਿਲਾਂ ਹੀ ਹਾਰ ਗਏ ਫਿਰ। ਇਸੇ ਤਰ੍ਹਾਂ ਵਿਜੀਲੈਂਸ ਬਿਊਰੋ। ਔਰ ਤੁਸੀਂ ਦੇਖੋ ਦਿੱਲੀ 'ਚ ਕੀ ਹੋਇਆ ਸੀ। ਦਿੱਲੀ 'ਚ ਅਰਵਿੰਦ ਕੇਜਰੀਵਾਲ ਚੋਣਾਂ ਤੋਂ ਪਹਿਲਾਂ ਉਹ ਜੇਲ੍ਹ 'ਚ ਸੀ ਔਰ ਚੋਣ ਪ੍ਰਚਾਰ ਖਤਮ ਹੋਣ ਤੋਂ ਬਾਅਦ ਉਹ ਫੇਰ ਜੇਲ੍ਹ ਚਲੇ ਗਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ।
ਹੂੰ
ਇਸੇ ਕਰਕੇ ਅਰਵਿੰਦ ਕੇਜਰੀਵਾਲ ਅਫੀਸ਼ੀਅਲੀ ਅਫੀਸ਼ੀਅਲੀ ਅਰਵਿੰਦ ਕੇਜਰੀਵਾਲ ਚੋਣ ਪ੍ਰਚਾਰ 'ਚ ਨਹੀਂ ਪਹਿਲਾਂ ਆ ਸਕੇ ਕਿਉਂਕਿ ਜੇਲ੍ਹ 'ਚ ਸੀ। ਜਦੋਂ ਸੁਪਰੀਮ ਕੋਰਟ ਨੇ ਮਨਜ਼ੂਰੀ ਦਿੱਤੀ ਵੀ ਤੁਹਾਨੂੰ ਚੋਣ ਪ੍ਰਚਾਰ ਦੀ ਮਨਜ਼ੂਰੀ ਦਿੰਦੇ ਆ, ਫੇਰ ਉਹ ਆਏ। ਉਸ ਵੇਲੇ ਉਹ ਆਪ ਮੁੱਖ ਮੰਤਰੀ ਨਹੀਂ ਸੀ, ਉਹਨਾਂ ਨੇ ਬਾਅਦ ਦੇ ਵਿੱਚ ਬੀਬੀ ਆਤਸ਼ੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਤੇ ਲੋਕਾਂ ਨੂੰ ਭਰੋਸਾ ਨਹੀਂ ਸੀ ਕਿ ਅਰਵਿੰਦ ਕੇਜਰੀਵਾਲ ਤਾਂ ਜੇਲ੍ਹ 'ਚ ਹੈ, ਵੀ ਜੇ ਕਿਉਂਕਿ ਉਹ ਜੇਲ੍ਹ 'ਚ ਗਏ ਤਾਂ ਹੀ ਉਹਨਾਂ ਨੇ ਅਸਤੀਫਾ ਦਿੱਤਾ ਨਾ ਆਪਣੇ ਅਹੁਦੇ ਤੋਂ ਅਰਵਿੰਦ ਕੇਜਰੀਵਾਲ, ਤੇ ਲੋਕਾਂ ਨੂੰ ਭਰੋਸਾ ਨਹੀਂ ਸੀ।
ਹੂੰ ਬਿਲਕੁਲ। ਹੂੰ
ਲੋਕਾਂ ਨੂੰ ਸੀਗਾ ਵੀ ਜੇ ਆਮ ਆਦਮੀ ਪਾਰਟੀ ਨੂੰ ਅਸੀਂ ਵੋਟਾਂ ਪਾ ਵੀ ਦੇਵਾਂਗੇ ਤੇ ਜੇ ਕੇਜਰੀਵਾਲ ਜਿੱਤ ਵੀ ਗਿਆ ਤੇ ਮੁੱਖ ਮੰਤਰੀ ਤਾਂ ਫੇਰ ਨਹੀਂ ਬਣ ਸਕਣਾ ਕੇਜਰੀਵਾਲ, ਕਿਉਂਕਿ ਉਹ ਜੇਲ੍ਹ 'ਚ ਹੈ। ਇਸ ਕਰਕੇ ਇਹ ਖਤਰਾ ਬਣਿਆ ਰਹਿੰਦਾ ਹੈ ਪੋਲੀਟੀਕਲ ਪਾਰਟੀਆਂ ਦੇ ਲਈ। ਔਰ ਇਸ ਵਾਰ ਇਹ ਗੱਲ ਬਹੁਤ ਵੱਡੀ ਹੈ, ਰਾਹੁਲ ਗਾਂਧੀ ਹਰਿਆਣੇ ਵਰਗੀ ਗਲਤੀ ਨਹੀਂ ਕਰਨਗੇ। ਹਰਿਆਣੇ ਦੇ ਵਿੱਚ ਕਾਂਗਰਸ ਪਾਰਟੀ ਉਲਝ ਗਈ, ਪੰਜਾਬ 'ਚ ਰਾਹੁਲ ਗਾਂਧੀ ਦੋ ਵੱਡੇ ਫੈਸਲੇ ਕਰ ਸਕਦਾ।
ਹੂੰ
ਇੱਕ ਤਾਂ ਪਹਿਲਾ ਫੈਸਲਾ, ਉਹ ਚਿਹਰਾ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਤਾਂ ਐਲਾਨੇਗਾ ਅਗਰ ਰਾਹੁਲ ਗਾਂਧੀ ਨੂੰ ਲੱਗੇਗਾ ਕਿ ਮੁੱਖ ਮੰਤਰੀ ਦਾ ਚਿਹਰਾ ਐਲਾਨਣ ਤੋਂ ਬਾਅਦ ਕੋਈ ED ਦਾ, ਵਿਜੀਲੈਂਸ ਦਾ ਖਤਰਾ ਨਹੀਂ ਹੈ ਸਾਡੇ ਮੁੱਖ ਮੰਤਰੀ ਦੇ ਚਿਹਰੇ ਨੂੰ।
ਹੂੰ ਡੱਲਾ ਸਾਹਿਬ, ਵਿਜੀਲੈਂਸ ED ਤੇ ਬਾਅਦ ਦੀ ਗੱਲ ਆ, ਆਪਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਦੇਖਿਆ ਜਦੋਂ akali dal ਤੇ ਭਾਜਪਾ ਦੀ ਸਰਕਾਰ ਰਿਪੀਟ ਹੋਈ, ਉਸ ਵੇਲੇ ਵੀ ਕਾਂਗਰਸ ਦੇ ਇੱਕ ਸੀਟ ਤੇ ਦੋ ਦੋ ਤਿੰਨ ਤਿੰਨ ਉਮੀਦਵਾਰ ਦਾਅਵੇਦਾਰ ਸੀ ਤੇ ਮੁੜ ਕੇ ਉਹ ਆਜ਼ਾਦ ਖੜੇ ਹੋ ਗਏ ਸੀ। ਅਗਰ ਰਾਹੁਲ ਗਾਂਧੀ ਇਦਾਂ ਇੱਕ ਚੋਣ ਕਰ ਲੈਂਦੇ ਆ ਤੇ ਇਹਦੀ ਕੀ ਗਰੰਟੀ ਆ ਵੀ ਇੱਕ ਸੀਟ ਤੇ ਇੱਕ ਤੋਂ ਵੱਧ ਉਮੀਦਵਾਰ ਕਾਂਗਰਸ ਦੇ ਬਾਗੀ ਹੋ ਕੇ ਇਲੈਕਸ਼ਨ ਨਹੀਂ ਲੜਨਗੇ?
ਤੁਹਾਡਾ ਸਵਾਲ ਬਹੁਤ ਹੀ ਵਧੀਆ ਹੈ। ਤੁਹਾਡੇ ਸਵਾਲ ਤੋਂ ਪਹਿਲਾਂ ਮੈਂ ਛੋਟੀ ਜਿਹੀ ਗੱਲ ਦੱਸ ਦਿਆਂ। ਤੁਸੀਂ ਦੋ ਹਜ਼ਾਰ ਬਾਰਾਂ ਦੀ ਉਦਾਹਰਨ ਬੜੀ ਵਧੀਆ ਦਿੱਤੀ ਹੈ।
ਹੂੰ
ਕੱਲ ਪਰਸੋਂ ਅੱਜ ਕੱਲ ਰਾਜਾ ਵੜਿੰਗ ਬੜੀਆਂ ਇੰਟਰਵਿਊਜ਼ ਦੇ ਰਹੇ ਨੇ, ਮੈਂ ਦੇਖ ਰਿਹਾ ਸੀ ਰਾਜਾ ਵੜਿੰਗ ਨੇ ਵੀ ਇੰਟਰਵਿਊ ਦਿੱਤੀ ਕਿ ਸੱਤਰ ਨਵੇਂ ਚਿਹਰੇ ਤੇ ਸੰਤਾਲੀ ਪੁਰਾਣੇ ਚਿਹਰੇ, ਇਹਨਾਂ ਨੂੰ ਅਸੀਂ ਟਿਕਟਾਂ ਦੇਣੀਆਂ ਨੇ।
ਹੂੰ ਹੂੰ ਹੂੰ
ਹੁਣ ਸੱਤਰ ਨਵੇਂ ਚਿਹਰਿਆਂ ਨੂੰ ਜਦੋਂ ਟਿਕਟਾਂ ਦੇਣੀਆਂ ਨੇ ਤੇ ਕੀ ਹੋਣਾ? ਉਸ ਤੋਂ ਪਹਿਲਾਂ ਮੈਂ ਆਪਣੀ ਪੁਰਾਣੀ ਗੱਲ ਨੂੰ ਅੱਗੇ ਵਧਾ ਦਾਂ।
ਹੂੰ
ਹੁਣ ਇਸੇ ਤਰ੍ਹਾਂ ਪ੍ਰਧਾਨ ਅਗਰ ਬਦਲਣਾ, ਅਗਰ ਤਾਂ ਰਾਜਾ ਵੜਿੰਗ ਰੱਖਣਾ ਤਾਂ ਚੱਲ ਰਿਹਾ, ਰਾਜਾ ਵੜਿੰਗ ਤੇ ਕੋਈ ਪਰਚਾ ਨਹੀਂ ਵਿਜੀਲੈਂਸ ਦਾ ਜਾਂ ED ਦਾ।
ਹੂੰ
ਅਗਰ ਪ੍ਰਧਾਨ ਬਦਲਣਾ ਰਾਹੁਲ ਗਾਂਧੀ ਨੇ ਸੋਚਿਆ, ਫਿਰ ਉਹਨੂੰ ਪ੍ਰਧਾਨ ਵੀ ਉਹ ਲੱਭਣਾ ਪੈਣਾ ਕਿ ਉਹ ਨੀਟ ਐਂਡ ਕਲੀਨ ਹੋਵੇ, ਉਹਦੇ ਤੇ ਕੋਈ ਬੈਕਲੌਗ ਪਰਚਾ ਨਾ ਹੋਵੇ ਵਿਜੀਲੈਂਸ ਜਾਂ ED ਦਾ। ਤੀਜਾ, ਅਗਰ ਕੰਪੇਨ ਕਮੇਟੀ ਦਾ ਚੇਅਰਪਰਸਨ ਲਾਉਣਾ ਹੈ, ਚੇਅਰਮੈਨ ਲਾਉਣਾ ਹੈ, ਉਹਦੇ 'ਚ ਗੁੰਜਾਇਸ਼ ਹੋ ਸਕਦੀ ਹੈ ਵੀ ਚਲੋ ਜੀ, ਅਗਰ ਕਿਸੇ ਤੇ ਕਰਪਸ਼ਨ ਦਾ ਜਾਂ ਵਿਜੀਲੈਂਸ ਦਾ ਕੇਸ ਹੈ, ਜੇ ਉਹਨੂੰ ਅਸੀਂ ਮੁੱਖ ਮੰਤਰੀ ਦਾ ਚਿਹਰਾ ਨਹੀਂ ਲਾਉਂਦੇ ਤੇ ਅਸੀਂ ਉਹਨੂੰ ਕੰਪੇਨ ਕਮੇਟੀ ਦਾ ਚੇਅਰਮੈਨ ਲਾ ਦਈਏ। ਜਾਂ ਰਾਹੁਲ ਗਾਂਧੀ ਮੁੱਖ ਮੰਤਰੀ ਦਾ ਚਿਹਰਾ ਬਣਾਊਗਾ ਕਿਸੇ ਨੂੰ ਨਹੀਂ। ਉਹਦੇ ਕੋਲੇ ਦੋ ਵਿਕਲਪ ਨੇ, ਮੁੱਖ ਮੰਤਰੀ ਦਾ ਚਿਹਰਾ ਲਾਉਣਾ ਜਾਂ ਨਾ ਲਾਉਣਾ। ਅਗਰ ਮੁੱਖ ਮੰਤਰੀ ਦਾ ਚਿਹਰਾ ਰਾਹੁਲ ਗਾਂਧੀ ਲਾਉਣਗੇ, ਫਿਰ ਅਗਰ ਜੱਟ ਸਿੱਖ ਲਾਤਾ, ਅੱਜ ਪੰਜਾਬ ਦੀ ਜਿਹੜੀ politics ਹੈ ਉਹਨੂੰ ਬੈਲੈਂਸ ਕਰਨਾ ਪੈਣਾ ਰਾਹੁਲ ਗਾਂਧੀ ਨੂੰ। ਅਗਰ ਮੁੱਖ ਮੰਤਰੀ ਦਾ ਚਿਹਰਾ ਜੱਟ ਸਿੱਖ ਲਾਤਾ ਤੇ ਫਿਰ ਪ੍ਰਧਾਨ ਰਾਜਾ ਵੜਿੰਗ ਵੀ ਜੱਟ ਸਿੱਖ ਹੈ, ਫਿਰ ਉਹਨਾਂ ਨੂੰ ਪ੍ਰਧਾਨ ਬਦਲਣਾ ਪੈਣਾ, ਫਿਰ ਉਹਨਾਂ ਨੂੰ ਪ੍ਰਧਾਨ ਬਦਲਣਾ ਪੈਣਾ। ਪ੍ਰਧਾਨ ਫਿਰ ਉਹਨਾਂ ਨੂੰ ਜਾਂ ਤਾਂ ਹਿੰਦੂ ਭਾਈਚਾਰੇ ਚੋਂ ਲਾਉਣਾ ਪੈਣਾ ਹੈ ਜਾਂ ਐਸਸੀ ਭਾਈਚਾਰੇ ਚੋਂ ਲਾਉਣਾ ਪੈਣਾ।
ਹੂੰ
ਫਿਰ ਪ੍ਰਧਾਨ ਜੇ ਜੱਟ ਜੇ ਜੱਟ ਸਿੱਖ ਮੁੱਖ ਮੰਤਰੀ ਦਾ ਚਿਹਰਾ ਬਣਾਉਂਦੇ ਰਾਹੁਲ ਗਾਂਧੀ ਜਾਂ ਖੜਗੇ ਸਾਹਿਬ, ਰਾਹੁਲ ਗਾਂਧੀ ਕਹਿਣ ਤੋਂ ਮਤਲਬ ਹੈ ਕਾਂਗਰਸ, ਕਿਉਂਕਿ ਉਹ ਓਪੋਜੀਸ਼ਨ ਦੇ ਲੀਡਰ ਨੇ, ਉਹਦੇ ਵਿੱਚ ਹੀ ਕਾਂਗਰਸ ਪਾਰਟੀ ਆ ਗਈ, ਉਹਦੇ ਵਿੱਚ ਹੀ ਕਾਂਗਰਸ ਪਾਰਟੀ ਦੇ ਪ੍ਰਧਾਨ ਖੜਗਾ ਸਾਹਿਬ, ਉਹ ਸਾਰੇ ਆ ਗਏ।
ਹੂੰ
ਫੈਸਲੇ ਰਾਹੁਲ ਦਾ ਮਤਲਬ ਹੈ ਖੜਗੇ ਸਾਹਿਬ ਨਾਲ ਹੀ ਹੈ। ਹੁਣ ਜਿਵੇਂ bhagwant mann ਦੀ ਗੱਲ ਹੁੰਦੀ ਹੈ ਤੇ ਕੇਜਰੀਵਾਲ ਸਾਹਿਬ ਨਾਲ ਹੀ ਆ ਜਾਂਦੇ, ਕਿਉਂਕਿ ਫੈਸਲੇ ਸਹਿਮਤੀ ਨਾਲ ਹੀ ਲੈਂਦੇ ਨੇ ਪਾਰਟੀਆਂ ਦੇ ਲੀਡਰ। ਹੁਣ ਸੰਦੀਪ ਜੀ, ਅਗਰ ਜੱਟ ਸਿੱਖ ਚਿਹਰਾ CM ਫੇਸ ਆਇਆ ਤੇ ਫਿਰ ਪ੍ਰਧਾਨ ਗੈਰ ਸਿੱਖ ਲਾਉਣਾ ਪੈਣਾ, ਹਿੰਦੂ ਲਾਉਣਾ ਪੈਣਾ, ਜਾਂ ਚਰਨਜੀਤ ਸਿੰਘ ਚੰਨੀ ਪ੍ਰਧਾਨ ਲਾਉਣੇ ਪੈਣੇ ਨੇ। ਤੇ ਜੇ ਜੱਟ ਸਿੱਖ CM ਦਾ ਫੇਸ ਬਣਦਾ ਹੈ, ਇਹਦਾ ਮਤਲਬ ਹੈ ਫਿਰ ਚੰਨੀ ਸਾਹਿਬ ਨਹੀਂ ਬਣ ਰਹੇ CM ਫੇਸ, ਫਿਰ ਉਹਨਾਂ ਨੂੰ ਪ੍ਰਧਾਨ ਲਾਉਣਗੇ। ਜੇ ਚੰਨੀ ਸਾਹਿਬ ਨੂੰ CM ਫੇਸ ਬਣਾਤਾ, ਫਿਰ ਰਾਜਾ ਵੜਿੰਗ ਪ੍ਰਧਾਨ ਰਹਿ ਸਕਦੇ ਆ।
ਹੂੰ
ਉਧਰ CM ਫੇਸ ਹੋ ਗਿਆ ਜੀ ਐਸਸੀ ਭਾਈਚਾਰੇ ਤੋਂ ਸਾਡੇ ਚੰਨੀ ਸਾਹਿਬ ਜਾਂ ਕੋਈ ਵੀ ਹੋਰ ਚਿਹਰਾ। ਅਗਰ ਨਵਾਂ ਚਿਹਰਾ ਲਾਉਣਾ ਹੈ, ਜਿਹੜੇ ਮਜ਼ਹਬੀ ਸਿੱਖ ਭਾਈਚਾਰੇ ਚੋਂ ਨੇ, ਸੁਖਵਿੰਦਰਪਾਲ ਸਿੰਘ ਡੈਣੀ ਬੰਡਾਲਾ, ਉਹ ਵੀ ਰਾਹੁਲ ਗਾਂਧੀ ਦੇ ਬਹੁਤ ਕਰੀਬੀ ਹੈ। ਚੰਨੀ ਸਾਹਿਬ ਨੂੰ ਨਹੀਂ ਲਾਉਣਾ ਤੇ ਅਗਰ ਉਹਨਾਂ ਨੂੰ ਲਾਉਣਾ ਹੈ ਡੈਣੀ ਬੰਡਾਲਾ, ਤੇ ਫਿਰ ਪ੍ਰਧਾਨ ਰਾਜਾ ਵੜਿੰਗ ਵੀ ਰੱਖ ਸਕਦੇ ਆ, ਹਿੰਦੂ ਚਿਹਰਾ ਵੀ ਲਿਆ ਸਕਦੇ ਆ। ਫਿਰ ਰਾਜਾ ਵੜਿੰਗ ਨੂੰ ਕੰਪੇਨ ਕਮੇਟੀ ਦਾ ਚੇਅਰਮੈਨ ਬਣਾ ਦੇਣਗੇ ਜਾਂ ਕੋਈ ਹਿੰਦੂ ਚਿਹਰਾ ਕੰਪੇਨ ਕਮੇਟੀ ਦਾ ਚੇਅਰਮੈਨ ਬਣਾ ਦੇਣਗੇ। ਇਹ ਇਸ ਤਰੀਕੇ ਦਾ ਸੰਤੁਲਨ ਬਣਾਉਣਾ ਪੈਣਾ। ਹੁਣ ਮੈਂ ਨਾਮ ਲੈ ਰਿਹਾ ਜਿਹੜੇ ਸਧਾਰਨ, ਕਿਸੇ ਦਾ ਵੀ ਨਾਮ ਹੋ ਸਕਦਾ, ਵਿਜੇਂਦਰ ਸਿੰਗਲਾ ਨੂੰ ਵੀ ਲਾ ਸਕਦੇ, ਨਵਜੋਤ ਸਿੱਧੂ ਨੂੰ ਵੀ ਲਾ ਸਕਦਾ ਰਾਹੁਲ ਗਾਂਧੀ, ਪ੍ਰਤਾਪ ਬਾਜਵਾ ਜੀ ਨੂੰ ਵੀ ਲਾ ਸਕਦਾ, ਸੁਖਜਿੰਦਰ ਰੰਧਾਵਾ ਨੂੰ ਵੀ ਲਾ ਸਕਦੇ ਹੈ, ਓਪੀ ਸੋਨੀ ਸਾਹਿਬ ਨੂੰ ਵੀ ਲਾ ਸਕਦੇ ਹੈ।
ਸੋ ਸੁਖਜਿੰਦਰ ਰੰਧਾਵਾ ਨੇ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ, ਕਿਸੇ ਨੂੰ ਵੀ ਲਾ, ਸੁਖਪਾਲ ਖਹਿਰਾ ਦਾ ਵੀ ਨਾਮ ਹੈਗਾ।
ਹੂੰ
ਔਰ ਹਾਂ, ਕਾਂਗਰਸ ਪਾਰਟੀ, ਰਾਹੁਲ ਗਾਂਧੀ, ਇਹ ਵੀ ਹੋ ਸਕਦਾ ਹੈ ਕਿ ਅਗਰ ਸੋ ਸੁਖਪਾਲ ਖਹਿਰਾ ਵੀ ਹੈਗੇ ਨੇ, ਸੁਖਪਾਲ ਖਹਿਰਾ ਨੂੰ ਵੀ ਸੋਚ ਸਕਦੇ ਨੇ ਰਾਹੁਲ ਗਾਂਧੀ।
ਹੂੰ
ਪਰ ਗੱਲ ਫਿਰ ਉਹੀ ਹੈ, ਹਾਲਾਂਕਿ ED, ਵਿਜੀਲੈਂਸ, ਉਹ ਸਾਰਾ ਕੁਝ ਦੇਖਣਾ ਪੈਣਾ। ਵਿਜੀਲੈਂਸ ਦਾ ਕੋਈ ਕੇਸ ਅਜੇ ਤੱਕ ਦਰਜ ਨਹੀਂ ਹੈ, ED ਦਾ ਪੁਰਾਣਾ ਮਾਮਲਾ ਇੱਕ ਚੱਲ ਰਿਹਾ ਬਹੁਤ ਸਾਰਾ।
ਪਰ ਡੱਲਾ ਸਾਹਿਬ, ਗੱਲ ਗੱਲ ਫੇਰ ਉੱਥੇ ਹੀ ਆਉਂਦੀ ਹੈ ਨਾ, ਜੇ ਦੇਖੋ ਜਿਹੜੀ ਗੱਲ ਮੈਂ ਸਵਾਲ ਕੀਤਾ ਤੁਸੀਂ ਉਹਨੂੰ ਤਸਦੀਕ ਕਰਤਾ ਵੀ ਅੱਜ ਕੱਲ ਰਾਜਾ ਵੜਿੰਗ ਕਾਫੀ ਇੰਟਰਵਿਊਜ਼ ਦੇ ਰਹੇ ਆ। ਜਿਹੜੇ ਸੱਤਰ ਚਿਹਰੇ ਨਵੇਂ ਆਉਣਗੇ ਡੱਲਾ ਸਾਹਿਬ, ਜਿਹੜੇ ਉੱਥੇ ਕੰਮ ਕਰ ਰਹੇ ਆ ਜਾਂ ਉੱਥੋਂ ਇੱਕ ਇੱਕ ਦੋ ਦੋ ਵਾਰੀ ਜਿੱਤ ਚੁੱਕੇ ਆ, ਅਗਰ ਉਹਨਾਂ ਨੂੰ ਹਟਾਇਆ ਜਾਂਦਾ, ਉਹਨਾਂ ਨੂੰ ਸਾਈਡ ਲਾਈਨ ਕੀਤਾ ਜਾਂਦਾ, ਤਾਂ ਫੇਰ ਤਾਂ ਉੱਥੇ ਤੇ ਕਹਿ ਸਕਦੇ ਆ ਵੀ ਜਵਾਲਾਮੁਖੀ ਫੁੱਟੇਗਾ।
ਨਹੀਂ, ਦੇਖੋ ਦੇਖੋ ਇਹ ਕਹਿਣਾ ਕਿ ਸੱਤਰ ਨਵੇਂ ਚਿਹਰਿਆਂ ਨੂੰ ਟਿਕਟਾਂ ਦੇਣੀਆਂ ਨੇ, ਦੇਖੋ ਇਹ ਕਾਂਗਰਸ ਪਾਰਟੀ ਕਿਉਂ? ਕਿਉਂਕਿ ਕਾਂਗਰਸ ਪਾਰਟੀ 'ਚ ਮੰਨਿਆ ਜਾਂਦਾ, ਪਿਛਲੇ ਸਮੇਂ 'ਚ ਅਸੀਂ ਵੇਖਿਆ ਹੈ ਕਿ ਗੁੱਟ ਫੁੱਟ ਬਹੁਤ ਜ਼ਿਆਦਾ ਹੈ, ਧੜੇ ਬਹੁਤ ਹੈ ਕਾਂਗਰਸ ਪਾਰਟੀ 'ਚ। ਮੈਂ ਉਦੋਂ ਨਾਮ ਭੁੱਲ ਗਿਆ।
ਉਹ ਆਪਾਂ ਲੁਧਿਆਣਾ ਪੱਛਮੀ ਚੋਣ 'ਚ ਦੇਖ ਲਿਆ ਸੀਗਾ, ਤਰਨ ਤਾਰਨ ਦੀ ਚੋਣ 'ਚ ਦੇਖ ਲਿਆ।
ਹਾਂ ਹਾਂ ਹੁਣ ਜਿਹੜੀ ਪ੍ਰਧਾਨਗੀ ਦਾ ਚਿਹਰਾ ਹੈ, ਉਹ 'ਚ ਭਾਰਤ ਭੂਸ਼ਣ ਆਸ਼ੂ ਨੂੰ ਵੀ ਗਿਣ ਲਓ, ਉਹਦੇ ਕੇਸ ਖਤਮ ਹੋ ਚੁੱਕੇ ਨੇ ਭਾਰਤ ਭੂਸ਼ਣ ਆਸ਼ੂ ਦੇ।
ਹੂੰ
ਸੋ ਰਾਹੁਲ ਗਾਂਧੀ ਭਾਰਤ ਭੂਸ਼ਣ ਆਸ਼ੂ ਨੂੰ ਵੀ ਭਾਵੇਂ ਪ੍ਰਧਾਨ ਦੇ ਤੌਰ ਤੇ ਵੀ ਅੱਗੇ ਪ੍ਰਮੋਟ ਕਰ ਸਕਦਾ ਰਾਹੁਲ ਗਾਂਧੀ, ਜਾਂ ਕੰਪੇਨ ਕਮੇਟੀ 'ਚ ਵੀ ਭਾਰਤ ਭੂਸ਼ਣ ਆਸ਼ੂ ਨੂੰ ਅੱਗੇ ਵਧਾਇਆ ਜਾ ਸਕਦਾ ਹੈ। ਇਹ ਰਾਹੁਲ ਗਾਂਧੀ ਜਾਂ ਖੜਗੇ ਸਾਹਿਬ ਉਹਨਾਂ ਦਾ ਡਿਸਕ੍ਰਿਸ਼ਨ ਹੈ। ਪਰ ਜਿਹੜੀ ਤੁਸੀਂ ਸੱਤਰ ਚਿਹਰਿਆਂ ਦੀ ਗੱਲ ਕੀਤੀ,
ਡੱਲਾ ਸਾਹਿਬ, ਤੁਸੀਂ ਇੱਕ ਬਹੁਤ ਮਹੱਤਵਪੂਰਨ ਨਾਮ ਜਿਹੜਾ ਉਹ ਵਿਸਾਰ ਗਏ ਸ਼ਾਇਦ, ਰਾਣਾ ਗੁਰਜੀਤ ਸਿੰਘ।
ਹਾਂ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਵੀ ਉਹ ਆਪਾਂ ਨਾਮ ਲਿਆ, ਹਾਂ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਨਾਮ, ਉਹਨੂੰ ਅਸੀਂ ਨਹੀਂ ਪਾਸੇ ਕਰ ਸਕਦੇ। ਰਾਣਾ ਗੁਰਜੀਤ,
ਉਹ CM ਫੇਸ ਵੀ ਹੋ ਸਕਦੇ ਆ, ਕਾਂਗਰਸ ਦੇ ਪ੍ਰਧਾਨ ਵੀ ਹੋ ਸਕਦੇ ਆ।
ਮੈਂ ਕਿਹਾ ਬਿਲਕੁਲ ਉਹਨਾਂ ਦੇ ਦੇਖੋ, ਪਰ ਹੁਣ ਤੁਸੀਂ ਦੇਖੋ ਪਿੱਛੇ ਦੇ ਉਹਨਾਂ ਦੇ ਇਨਕਮ ਟੈਕਸ ਵਾਲੇ ਆ ਗਏ ਸੀ ਰਾਣਾ ਗੁਰਜੀਤ ਸਿੰਘ ਉਹਨਾਂ ਦੇ। ਸੋ ਬੇਸਿਕਲੀ ਗੱਲ ਕੀ ਹੈ ਸੰਦੀਪ ਜੀ, ਰਾਹੁਲ ਗਾਂਧੀ ਨੂੰ ਚਾਹੀਦੀ ਹੈ ਐਨਓਸੀ।
ਹੂੰ
ਉਹ ਐਨਓਸੀ ਦੇ ਵਿੱਚ ਨਾ ਇਨਕਮ ਟੈਕਸ ਹੋਵੇ, ਜੋ ਮੈਨੂੰ ਲੱਗਦਾ ਹੈ, ਨਾ ED ਹੋਵੇ, ਨਾ ਵਿਜੀਲੈਂਸ ਬਿਊਰੋ ਹੋਵੇ ਤੇ ਨਾ ਕਰਪਸ਼ਨ ਦਾ ਪਰਚਾ ਹੋਵੇ। ਪਰ ਉਹ ਰਾਣਾ ਗੁਰਜੀਤ ਹੋਣੀ ਵੱਡੇ ਇੰਡਸਟਰੀਲਿਸਟ ਹੈ, ਉਹਨਾਂ ਦੇ ਇਨਕਮ ਟੈਕਸ ਵਾਲੇ ਆਏ ਸੀ, ਸ਼ਾਇਦ ਉਹਨਾਂ ਨੇ ਦੱਸਿਆ ਵੀ ਸੀ।
ਹੂੰ
ਪਰ ਰਾਣਾ ਗੁਰਜੀਤ ਸਿਆਣੇ ਤੇ ਵੱਡੇ ਲੀਡਰ ਮੰਨੇ ਜਾਂਦੇ ਨੇ, ਪਰ ਗੱਲ ਐਨਓਸੀ ਦੀ ਹੈ। ਹੁਣ ਉਹ ਐਨਓਸੀ ਕਿਹੜੇ ਲੀਡਰਾਂ ਕੋਲੇ ਹੈਗੀ ਹੈ? ਜਿਵੇਂ ਰਜਿਸਟਰੀ ਕਰਾਉਣੀ ਹੁੰਦੀ ਅੱਜ ਕੱਲ, ਤੇ ਉਹ ਪਹਿਲਾਂ ਤਾਂ ਬੜੀਆਂ ਐਨਓਸੀਆਂ ਮੰਗਦੇ ਸੀ ਵੀ ਬਿਜਲੀ ਬੋਰਡ ਦੀ ਵੀ ਐਨਓਸੀ ਲਿਆਓ ਜੀ, ਜਾਂ ਤੁਸੀਂ ਕਈ ਕਾਰਪੋਰੇਸ਼ਨ ਤੋਂ ਐਨਓਸੀ ਲਿਆਓ, ਮੀਟਰ ਤਾਂ ਲੱਗੂਗਾ। ਸੋ ਹੁਣ ਹਾਈ ਕਮਾਂਡ ਕਾਂਗਰਸ ਦੀ ਨੇ ਜਦੋਂ ਪੰਦਰਾਂ ਚੌਦਾਂ ਪੰਦਰਾਂ ਦਾਅਵੇਦਾਰ ਹੋ ਗਏ ਮੁੱਖ ਮੰਤਰੀ ਚਿਹਰੇ ਦੇ, ਪ੍ਰਧਾਨ ਦੇ, ਤੇ ਰਾਹੁਲ ਗਾਂਧੀ ਹੁਣ ਸਾਰਿਆਂ ਨੂੰ ਤਾਂ ਬਣਾ ਨਹੀਂ ਸਕਦਾ।
ਹੂੰ
ਤੇ ਡਰ ਕਾਂਗਰਸ 'ਚ ਬੜਾ ਰਹਿੰਦਾ ਹੈ ਵੀ ਜੇ ਇੱਕ ਨੂੰ ਮਨਾ ਕਰਤਾ ਤੇ ਚਾਰ ਬੰਦੇ ਲੈ ਕੇ ਕਿਤੇ ਉਹ ਦੂਜੇ ਪਾਸੇ ਨਾ ਚਲਾ ਜਾਵੇ, ਜਿਵੇਂ ਕੈਪਟਨ ਅਮਰਿੰਦਰ ਚਲੇ ਗਏ ਸੀ।
ਹੂੰ
ਵਿਧਾਇਕ ਦਲ ਦੀ ਮੀਟਿੰਗ ਸੱਦੀ, ਕੈਪਟਨ ਅਮਰਿੰਦਰ ਆਪਣੀ ਪਾਰਟੀ ਬਣਾ ਗਿਆ, ਛੱਡ ਗਿਆ, ਅਸਤੀਫਾ ਹੀ ਦੇ ਗਿਆ, ਨਾਲ ਕਿੰਨੇ ਕਾਂਗਰਸੀ, ਹੁਣ ਵੀ ਜਿੰਨੇ ਕਾਂਗਰਸੀ ਬੀਜੇਪੀ 'ਚ ਨੇ, ਕਈ ਕੈਪਟਨ ਅਮਰਿੰਦਰ ਨਾਲ ਗਏ ਸੀ।
ਇਹ ਡਰ ਹੈ ਪੋਲੀਟੀਕਲ ਪਾਰਟੀਆਂ 'ਚ ਰਾਹੁਲ ਨੂੰ ਵੀ। ਇਸ ਕਰਕੇ ਰਾਹੁਲ ਗਾਂਧੀ ਸਿੱਧਾ ਤਾਂ ਮਨਾ ਕਰ ਨਹੀਂ ਸਕਦਾ ਵੀ ਨਹੀਂ ਜੀ ਤੁਹਾਨੂੰ ਮੈਂ CM ਫੇਸ ਨਹੀਂ ਬਣਾ ਸਕਦਾ। ਉਹਨੇ ਸ਼ਰਤ ਹੀ ਐਨਓਸੀ ਦੀ ਲਾਤੀ, ਉਹਨਾਂ ਨੇ ਫਾਈਲ ਬਣਾਉਣੀ ਸ਼ੁਰੂ ਕਰਤੀ ਆਪਣੇ ਦਮ ਤੇ।
ਹੂੰ
ਔਰ ਉਹਨਾਂ ਦੀਆਂ ਫਾਈਲਾਂ 'ਚ ਜਦੋਂ ਕਿਸੇ ਵਿਅਕਤੀ ਤੇ ਕੋਈ ਪਰਚਾ ਨਹੀਂ ਹੈ, ਇਹਦਾ ਮਤਲਬ ਹੈ ਉਹਨੂੰ ਐਨਓਸੀ ਲੈਣ ਦੀ ਲੋੜ ਨਹੀਂ ਰਾਹੁਲ ਗਾਂਧੀ ਨੂੰ। ਉਹਨੂੰ ਪਤਾ ਲੱਗ ਗਿਆ ਵੀ ਪਾਕ ਸਾਫ਼ ਕਿਹੜੇ ਨੇ, ਜਿਨ੍ਹਾਂ ਤੇ ਕੋਈ ਬੈਕਲੌਗ ਨਹੀਂ ਹੈ, ਜਿਨ੍ਹਾਂ ਤੇ ਖਤਰਾ ਨਹੀਂ ਹੈ। ਗੱਲ ਸਿਰਫ ਉਹੀ ਹੈ ਕਿ ਉਹ ਉਹ ਪ੍ਰਧਾਨ ਅਨਾਉਂਸ ਕਰੇ ਤੇ bhagwant mann ਸਾਹਿਬ ਦੀ Vigil ਸ਼ਾਮ ਨੂੰ ਪ੍ਰਧਾਨ ਚੱਕ ਲਿਆਵੇ ਜਾਂ ਕੇਂਦਰ ਵਾਲੀ ED ਆ ਜੇ।
ਹੂੰ ਹੂੰ
ਚੋਣਾਂ ਦੇ ਨੇੜੇ ਜਾ ਕੇ ਇਹ ਖਤਰੇ ਵੱਧ ਜਾਂਦੇ ਨੇ। ਹੁਣ ਤੁਸੀਂ ਦੇਖੋ ਨਾ, ਪਿਛਲੀ ਵਾਰੀ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਦਾ ਚਿਹਰਾ ਐਲਾਨੇ, ਚੰਨੀ ਸਾਹਿਬ ਕਿੱਡੇ ਪ੍ਰਸਿੱਧ ਹੋ ਗਏ ਸੀ, punjab ਦੇ ਲੋਕਾਂ ਨੂੰ ਚੰਨੀ ਸਾਹਿਬ ਦੇ ਹਰ ਹੁਨਰ ਦਾ ਪਤਾ ਲੱਗ ਗਿਆ ਸੀ।
ਹੂੰ ਹੂੰ
ਚੰਨੀ ਸਾਹਿਬ ਕਿੱਡੇ ਸਾਦੇ ਬੰਦੇ ਸੀ, ਲੋਕਾਂ 'ਚ ਹਰਮਨ ਪਿਆਰੇ ਸੀ।
ਹੂੰ
ਔਰ ਚੰਨੀ ਸਾਹਿਬ ਚੋਣਾਂ 'ਚ ਅੱਗੇ ਵਧ ਰਹੇ ਸੀ ਤੇ ਚੋਣਾਂ ਤੋਂ ਕੁਝ ਸਮਾਂ ਪਹਿਲਾਂ ਹੀ ਉਹ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਜਾ ਚੁੱਕੇ ਸੀ, ਜਦੋਂ ਰਿਸ਼ਤੇਦਾਰ ਤੋਂ ਪੈਸੇ ਬਰਾਮਦ ਹੋ ਗਏ ਇੰਨੇ ਕਰੋੜਾਂ ਰੁਪਏ, ਤੇ ਉਹਦਾ ਹੀ ਨੁਕਸਾਨ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਵੀ ਹੋਇਆ ਤੇ ਉਹ ਦੋਨੇ ਸੀਟਾਂ ਹਾਰ ਗਏ।
ਹੂੰ ਪੈਸੇ ਬਰਾਮਦ। ਹੂੰ
ਹੁਣ ਚਰਨਜੀਤ ਸਿੰਘ ਚੰਨੀ punjab ਦੇ ਲੋਕਾਂ 'ਚ ਕਿੱਡੇ ਹਰਮਨ ਪਿਆਰੇ ਨੇ, ਕੀ ਉਹ ਹਾਰ ਸਕਦੇ ਸੀ? ਉਸ ਵੇਲੇ ਵੀ ਨਹੀਂ ਸੀ ਹਾਰ ਸਕਦੇ, ਲੇਕਿਨ ਉਹ ਰੇਡ ਪੈ ਗਈ ED ਦੀ ਤੇ ਉਹ ਲੋਕਾਂ ਦੇ ਵਿੱਚ ਇੱਕੋ ਦਮ ਸੁਨੇਹਾ ਗਲਤ ਚਲਿਆ ਗਿਆ। ਉਹ ਗੱਲਾਂ ਹੁਣ ਉਹ ਕੇਸ ਹਜੇ ਵੀ ਨਿਬੜੇ ਨਹੀਂ, ਉਸੇ ਤਰ੍ਹਾਂ ਖੜੇ ਨੇ।
ਹੂੰ
ਹੁਣ ਗੱਲ ਇਸੇ ਕਰਕੇ ਐਨਓਸੀ ਦੀ ਬਣ ਰਹੀ ਹੈ ਨਾ ਕਿ ਇਸ ਵਾਰ ਕਾਂਗਰਸ ਪਾਰਟੀ ਰਿਸਕ ਨਹੀਂ ਲੈਣਾ ਚਾਹੁੰਦੀ।
ਹੂੰ
ਹਾਲਾਂਕਿ ਚਰਨਜੀਤ ਸਿੰਘ ਚੰਨੀ ਅੱਜ ਵੀ ਹਰਮਨ ਪਿਆਰੇ ਨੇ। ਅੱਜ ਜੇ ਮੈਂ ਕਾਂਗਰਸ ਪਾਰਟੀ ਦੇ ਵਿੱਚ ਹਰਮਨ ਪਿਆਰੇ ਲੀਡਰਾਂ ਦੀ ਗੱਲ ਕਰਾਂ, ਸਭ ਤੋਂ ਵੱਧ ਲੋਕਾਂ 'ਚ ਹਰਮਨ ਪਿਆਰੇ ਲੀਡਰ ਨੇ ਜਿਹੜੇ, ਉਹਨਾਂ ਦੇ ਵਿੱਚ ਕਈ ਲੀਡਰ ਨੇ ਹਰਮਨ ਪਿਆਰੇ, ਉਹਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਨਾਮ ਵੀ ਹੈ।
ਹੂੰ
ਅਸੀਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ।
ਜੀ ਡਾਕਟਰ ਸਾਹਿਬ ਜੀ
ਹੁਣ ਜਿਹੜੀ ਜਿਹੜੀ ਸੱਤਰ ਸੀਟਾਂ ਨੇ, ਇਹ ਗੱਲ ਮੈਨੂੰ ਸਮਝ ਨਹੀਂ ਆਈ। ਰਾਜਾ ਵੜਿੰਗ ਸਾਹਿਬ ਇੰਟਰਵਿਊਜ਼ ਦੇ ਰਹੇ ਨੇ ਲਗਾਤਾਰ ਲਗਾਤਾਰ, ਤੇ ਰਾਜਾ ਵੜਿੰਗ ਪੋਲੀਟੀਕਲੀ ਜਿਹੜੀ ਉਹਨਾਂ ਦੀ ਬਿਆਨਬਾਜ਼ੀ ਹੋਈ ਤਰਨ ਤਾਰਨ ਵੀ ਗੈਂਗਸਟਰਾਂ ਦੇ ਪਰਿਵਾਰਾਂ ਤੇ ਤਿੰਨ ਸੌ ਦੋ ਲਾ ਕੇ ਅੰਦਰ ਕਰ ਦੋ ਜਾਂ ਉੱਥੇ ਸੱਪ ਛੱਡਣ ਦੀ ਗੱਲ ਹੋਈ, ਮੈਨੂੰ ਲੱਗਦਾ ਇਹਨਾਂ ਤੋਂ ਬਚਣਾ ਚਾਹੀਦਾ ਸੀ। ਪਰਿਵਾਰਾਂ ਦਾ ਕੀ ਕਸੂਰ ਹੈ ਜੇ ਕੋਈ ਮੁੰਡੇ ਗੈਂਗਸਟਰ ਬਣ ਗਏ ਜੀ? ਉਹ ਗੈਂਗਸਟਰ ਵੀ ਆਪ ਨਹੀਂ ਬਣੇ। ਅਸੀਂ ਵੇਖਦੇ ਹਾਂ ਬਹੁਤੀ ਵਾਰੀ ਗੈਂਗਸਟਰ ਸਿਸਟਮ ਬਣਾ ਦਿੰਦਾ। ਅਸੀਂ ਅਸੀਂ ਉਹਨਾਂ ਨੂੰ ਨਾਮ ਗੈਂਗਸਟਰ ਦੇ ਦਿੰਦੇ ਹਾਂ, ਅਦਾਲਤਾਂ ਪਤਾ ਨਹੀਂ ਉਹ ਸਾਬਤ ਕਰਨਗੀਆਂ ਜਾਂ ਨਹੀਂ, ਉਹ ਜਦੋਂ ਵੇਲਾ ਆਊਗਾ ਉਦੋਂ ਦੀ ਗੱਲ ਹੈ।
ਨਹੀਂ ਕਰ
ਪਰ ਜਿਹੜੇ ਸੱਤਰ ਚਿਹਰਿਆਂ ਦੀ ਗੱਲ ਹੋ ਰਹੀ ਹੈ ਵੀ ਸੱਤਰ ਚਿਹਰੇ ਨਵੇਂ ਦੇਣੇ ਨੇ, ਕੀ ਕਾਂਗਰਸ ਪਾਰਟੀ ਇਸ ਤਰ੍ਹਾਂ ਦੇ ਡਿਸਪਲਿਨ ਲਈ ਤਿਆਰ ਹੋ ਗਈ? ਸਵਾਲ ਇਹ ਵੱਡਾ ਹੈ। ਅੱਜ ਕਾਂਗਰਸ ਕਹਿ ਰਹੇ ਸੱਤਰ ਚਿਹਰੇ ਨਵੇਂ ਦੇਣੇ ਨੇ, ਤੇ ਕੀ ਜਿਹੜੇ ਹਰ ਸੀਟ ਦੇ ਉੱਤੇ ਪੁਰਾਣੇ ਚਿਹਰੇ ਸੀ ਉਹਨਾਂ ਨੂੰ ਕੌਨਫੀਡੈਂਸ ਲੈ ਲਿਆ ਕਾਂਗਰਸ ਨੇ? ਇਹ ਸਵਾਲ ਬਹੁਤ ਵੱਡਾ। ਜੇ ਬੀਜੇਪੀ ਹੋਵੇ, shiromani akali dal ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ, ਉੱਥੇ ਬਹੁਤ ਵੱਡੀ ਬਗਾਵਤ ਨਹੀਂ ਕਦੇ ਹੁੰਦੀ।
ਜੀ
ਬੀਜੇਪੀ 'ਚ ਤਾਂ ਬਹੁਤ ਨਾਮ ਮਾਤਰ ਹੈ, ਕੋਈ ਇੱਕ ਦੋ ਸੀਟਾਂ ਤੇ, akali dal 'ਚ ਵੀ ਕੋਈ ਦੋ ਚਾਰ ਸੀਟਾਂ ਤੇ, ਆਮ ਆਦਮੀ ਪਾਰਟੀ 'ਚ ਵੀ ਕੋਈ ਦੋ ਚਾਰ ਸੀਟਾਂ ਤੇ ਲੋਕ ਛੱਡ ਜਾਣ, ਲੇਕਿਨ ਕਾਂਗਰਸ 'ਚ ਬਹੁਤ ਵੱਡੀ। ਹੁਣ ਤੁਸੀਂ ਵੀਹ ਸੌ ਬਾਰਾਂ ਦੀ ਗੱਲ ਕੀਤੀ ਸੀ ਕੈਪਟਨ ਅਮਰਿੰਦਰ ਬੇਰੇ, ਮਾਫੀ ਚਾਹੂੰਗਾ ਕੁਝ ਟੈਕਨੀਕਲ ਦਿੱਕਤ ਆ ਗਈ ਸੀ ਸੰਦੀਪ ਜੀ, ਸੋ ਮੈਂ ਆਪਣੀ ਗੱਲ ਅੱਗੇ ਵਧਾਉਣਾ। ਸੋ ਮੇਰੇ ਕਹਿਣ ਦਾ ਮਤਲਬ ਸੀ ਕਿ ਵੀਹ ਸੌ ਬਾਰਾਂ ਦੇ ਵਿੱਚ ਵੀ ਤੁਸੀਂ ਦੇਖੋ ਕਾਂਗਰਸ ਦੇ ਵਿੱਚ ਕਿੰਨੇ ਉਮੀਦਵਾਰ ਬਾਗੀ ਹੋ ਕੇ ਖੜੇ ਸੀ, ਉਹਦਾ ਨੁਕਸਾਨ ਹੋਇਆ। ਸੋ ਇਸ ਵਾਰ ਕੀ ਕਾਂਗਰਸ ਇਸ ਤਰ੍ਹਾਂ ਦਾ ਮਾਹੌਲ, ਡਿਸਪਲਿਨ ਵਿਦਇਨ ਦਾ ਪਾਰਟੀ ਬਣਾ ਲਏਗੀ ਕਿ ਘੱਟੋ ਘੱਟ ਕਾਂਗਰਸ ਦੇ ਵਿੱਚ ਅਗਰ ਸੱਤਰ ਨਵੇਂ ਚਿਹਰੇ ਲਿਆਏ ਜਾਂਦੇ ਨੇ ਤੇ ਪੁਰਾਣੇ ਸੱਤਰ ਚਿਹਰੇ ਬਗਾਵਤ ਨਾ ਕਰਨ, ਉਹ ਮੰਨ ਲੈਣ ਕਿ ਅਸੀਂ ਨਵੇਂ ਚਿਹਰਿਆਂ ਦੇ ਲਈ ਡਟ ਕੇ ਪ੍ਰਚਾਰ ਕਰਨਾ ਹੈ ਤੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣੀ ਹੈ। ਔਰ ਅਗਰ ਪੁਰਾਣੇ ਸੱਤਰ ਚਿਹਰੇ ਇਹ ਦਾਅਵਾ ਕਰਦੇ ਨੇ ਕਿ ਨਹੀਂ, ਸਾਨੂੰ ਸੱਤਰ ਨਵੇਂ ਚਿਹਰੇ ਪ੍ਰਵਾਨ ਨਹੀਂ ਹੈ, ਕੀ ਉਹ ਪਾਰਟੀ 'ਚ ਰਹਿਣਗੇ, ਆਜ਼ਾਦ ਤਾਂ ਨਹੀਂ ਖੜੇ ਹੋ ਜਾਣਗੇ, ਜਾਂ ਉਹ ਦੂਸਰੀਆਂ ਪਾਰਟੀਆਂ 'ਚ ਚਲੇ ਜਾਣਗੇ, ਜਾਂ ਕਾਂਗਰਸ ਦੇ ਵਿੱਚ ਇਹਨਾਂ ਸੱਤਰ ਸੀਟਾਂ ਤੇ ਜਿੱਥੇ ਚਿਹਰੇ ਨਵੇਂ ਲੈ ਕੇ ਆਉਣੇ ਆ, ਪੁਰਾਣੇ ਚਿਹਰੇ ਬਗਾਵਤ ਤਾਂ ਨਹੀਂ ਕਰਨਗੇ? ਇਹ ਵੀ ਇੱਕ ਖਤਰਾ ਬਰਕਰਾਰ ਹੈ। ਇਹ ਖਤਰਾ ਬਿਲਕੁਲ ਨਹੀਂ ਹੋਏਗਾ ਅਗਰ ਕਾਂਗਰਸ ਅਨੁਸ਼ਾਸਨ ਲਾਗੂ ਕਰ ਦੇ। ਸੋ ਕਾਂਗਰਸ ਦੇ ਵਿੱਚ ਕਾਂਗਰਸ ਦਾ ਅਨੁਸ਼ਾਸਨ ਤਾਂ ਅਸੀਂ ਵੇਖਿਆ ਪਿਛਲੇ ਸਮਿਆਂ ਦੇ ਵਿੱਚ, ਐਕਟਿੰਗ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਜੀ ਔਰ ਸਟੇਟ ਪ੍ਰੈਜ਼ੀਡੈਂਟ ਰਾਜਾ ਵੜਿੰਗ ਦੇ ਵਿਚਾਲੇ ਜੋ ਕੁਝ ਵਾਪਰਿਆ, ਉੱਥੇ ਕਿਸੇ ਤਰ੍ਹਾਂ ਦੀ ਕਾਰਵਾਈ ਅਸੀਂ ਹਾਈ ਕਮਾਂਡ ਨੇ ਕੀਤੀ ਹੋਵੇ ਜਾਂ ਪਾਰਟੀ ਪਲੇਟਫਾਰਮ ਤੇ ਹੋਈ ਹੋਵੇ ਜਾਂ ਦੋਨਾਂ 'ਚ ਕੋਈ ਸੁਲ੍ਹਾ ਕਰਾ ਦਿੱਤੀ ਗਈ ਹੋਵੇ, ਅਸੀਂ ਨਹੀਂ ਦੇਖਿਆ। ਸੋ ਕਾਂਗਰਸ 'ਚ ਸਭ ਤੋਂ ਵੱਡਾ ਚੈਲੰਜ ਇੰਟਰਨਲ ਡਿਸਪਲਿਨ ਦਾ ਵੀ ਬਣਿਆ ਹੋਇਆ। ਇਸੇ ਕਰਕੇ ਰਾਹੁਲ ਗਾਂਧੀ ਚਾਹੁੰਦੇ ਨੇ ਕਿ ਅਗਰ ਭਵਿੱਖ 'ਚ ਫੇਰ ਬਦਲ ਕੀਤਾ ਜਾਣਾ ਹੈ ਤੇ ਉਸ ਤੋਂ ਪਹਿਲਾਂ ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਕਾਂਗਰਸ 'ਚ ਫੇਰ ਬਦਲ ਕੀਤੇ ਜਾਣ, ਸਾਰਿਆਂ ਨੂੰ ਪ੍ਰਵਾਨ ਹੋਣ, ਕੋਈ ਬਗਾਵਤ ਨਾ ਹੋਵੇ। ਫਿਰ ਭਾਵੇਂ ਮੁੱਖ ਮੰਤਰੀ ਦਾ ਚਿਹਰਾ ਹੈ, ਸਟੇਟ ਪ੍ਰੈਜ਼ੀਡੈਂਟ ਹੈ, Lop ਦਾ ਚਿਹਰਾ ਹੈ ਜਾਂ ਕੰਪੇਨ ਕਮੇਟੀ ਦਾ ਮੁਖੀ ਹੈ। ਹਾਲਾਂਕਿ ਹਲੇ ਤੁਰੰਤ ਪ੍ਰਭਾਵ ਦੇ ਨਾਲ ਕਿਸੇ ਤਰ੍ਹਾਂ ਦਾ ਫੇਰ ਬਦਲ ਕਾਂਗਰਸ 'ਚ ਹੋਵੇ ਘੱਟੋ ਘੱਟ ਅਗਲੇ ਕੁਝ ਦਿਨਾਂ 'ਚ ਸੰਭਵ ਨਹੀਂ ਹੈ, ਕਿਉਂਕਿ ਨਵਾਂ ਸਾਲ ਚੜ੍ਹਨ ਵਾਲਾ ਹੈ। ਹੁਣੇ ਤਾਂ ਰਾਹੁਲ ਗਾਂਧੀ ਜਰਮਨੀ ਤੋਂ ਵਾਪਸ ਆਏ ਨੇ, ਨਵਾਂ ਸਾਲ ਚੜ੍ਹਨ ਵਾਲਾ ਹੈ। ਸੋ ਹਜੇ ਸਮਾਂ ਹੈ ਕਾਂਗਰਸ ਪਾਰਟੀ ਕੋਲੇ ਇਹ ਸਾਰੀਆਂ ਚੀਜ਼ਾਂ ਵਿਚਾਰਨ ਦਾ। ਸੋ ਮੈਨੂੰ ਲੱਗਦਾ ਹੈ ਕਿ ਜਦੋਂ ਵੀ ਫੈਸਲਾ ਕਾਂਗਰਸ ਕਰਦੀ ਹੈ, ਇੱਕ ਮਹੀਨੇ, ਪੰਦਰਾਂ ਦਿਨ, ਵੀਹ ਦਿਨ, ਦੋ ਮਹੀਨੇ, ਸੋਚ ਸਮਝ ਕੇ ਰਾਹੁਲ ਗਾਂਧੀ ਨੂੰ ਇਸ ਵਾਰ ਫੈਸਲਾ ਕਰਨਾ ਪਊਗਾ ਔਰ ਸੋਚ ਸਮਝ ਕੇ ਹੀ ਫੈਸਲਾ ਕਰਨਾ ਚਾਹੀਦਾ।